ਯਾਦ ਹੋਵੇ ਨਾ ਦਾਗੀ ਆ ਤੇ ਜੇਲ੍ਹ ਚ ਐ ਉਹਦਾ ਬਾਹਰ ਆ ਔਰ ਉਹਨੇ ਇੱਕ ਡੀਜੀਪੀ ਨੂੰ ਸ਼ਿਕਾਇਤ ਲਿਖ ਕੇ ਦਿੱਤੀ ਪੂਰੇ ਤੱਥਾਂ ਦੇ ਆਧਾਰ ਦੇ ਉੱਤੇ ਇਸ ਕਰਕੇ ਇਨਵੈਸਟੀਗੇਸ਼ਨ ਤੋਂ ਕੋ ਭੱਜ ਰਹੇ ਨੇ ਸਰਵੇ ਇੱਕ ਇੱਕ ਮਿੰਟ ਜੀ ਇੱਕ ਕਹਿ ਦੇਣਾ ਕਿ ਜੀ ਫਲਾਨਾ ਆਫਸਰ ਇਹਨਾਂ ਲਈ ਤਾਂ ਸਾਰੇ ਹੀ ਦਾਗੀ ਆ ਇਹ ਇਕੱਲੇ ਦੋ ਦੋ ਤੋਤੇ ਨੇ ਜਾਂਚ ਤੋਂ ਮਤ ਭਜੋ ਜਾਂਚ ਫੇਸ ਕਰੋ ਔਰ ਜਾਂਚ ਜਿਹੜੀ ਆ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਹਾਂਜੀ ਦਰਸ਼ਕੋ ਦੇਖੋ ਗੱਲ ਇਹ ਆ ਜਿਹੜਾ ਤੁਸੀਂ ED ਦਾ ਮਸਲਾ ਉਠਾਇਆ ਫਰਸਟ lets me correct you ED ਡਾਇਰੈਕਟਲੀ ਕੋ ਕੇਸ ਇਨਵੈਸਟੀਗੇਟ ਨਹੀਂ ਕਰ ਸਕਦੀ ਅਨਲੈਸ देयर इज ए ਸ਼ਡਿਊਲਡ ডিফেন্স ਇਨ ਫਾਰਮ ਆਫ ए FIR ਸੋ ਨਾਓ देयर इज एन FIR ऑलरेडी ਐਗਜ਼ਿਸਟਿੰਗ ਜਿਹੜੀ ਮੈਂ ਕੋਰਟ ਕਰਤੀ ਹੈ ਤੇ ED ਦਾ ਕੌਗਨੀਸੈਂਸ ਲੈਣੀ ਚਾਹੀਦੀ ਮੇਰੇ ਹਿਸਾਬ ਨਾਲ ਕਿ ED ਕੈਨ ਟੇਕ ਇਮੀਡੀਏਟ ਕੌਗਨੀਸੈਂਸ ਜਿਹੜੀ FIR ਨੌ ਦਰਜ ਹੋਗੀ ਜਨਵਰੀ 2024 ਦੀ ਉਹਦਾ ਦੂਜਾ ਤੁਸੀਂ ਕਹਿ ਰਹੇ ਕਿ ਉਹਨਾਂ ਨੇ ਵਿਜੀਲੈਂਸ ਨੇ ਛੱਡਤਾ ਮੇਰਾ ਉਹਨਾਂ ਨਾਲ ਕੋਈ ਸਰੋਕਾਰ ਨਹੀਂਗਾ ਮੈਂ ਉਹਨੂੰ ਜਾਣਦਾ ਵੀ ਨਹੀਂਗਾ ਮੈਂ ਤਾਂ ਸਿਰਫ ਕਹਿ ਰਿਹਾ ਕਿ ਜਿਹੜੀ ਉਹਨੇ ਡੀਜੀਪੀ ਨੂੰ ਸ਼ਿਕਾਇਤ ਦਿੱਤੀ ਆ ਉਹਦੇ ਚ ਜਿਹੜੇ ਉਹਨੇ ਇਲਜ਼ਾਮ ਲਾਏ ਨੇ ਕਿ ਬੈਨੀਫਿਟ ਸਰਟਨ ਪਾਰਟੀਆਂ ਐਂਡ ਇਨ ਲਿਊ ਕੁਇਡ ਪ੍ਰੋ ਕੁਆ ਪੈਸਾ ਲਿਆ ਗਿਆ ਆਮ ਆਦਮੀ ਪਾਰਟੀ ਨੇ ਉਹ ਪੈਸਾ ਵਰਤਿਆ ਗਿਆ ਗੁਆ ਦੀਆਂ ਚੋਣਾਂ ਵਿੱਚ ਉਹ ਪੈਸਾ ਇਹਨਾਂ ਦੇ ਕੋਲ ਨੇ ਇਹਨਾਂ ਦੇ ਉਹਨਾਂ ਦੇ ਕਈ ਚਸ਼ਮਦੀਦ ਗਵਾਹ ਕਈ ਅਪਰੂਵਰ ਪੈਦਾ ਕਰ ਲਏ ਬੜਾ ਸੀਰੀਅਸ ਇਸ਼ੂ ਸੋ ਵੈਸੇ ਤਾਂ ਕਟੜ ਇਮਾਨਦਾਰੀ ਇਹਨਾਂ ਦੀ ਮੁੱਕ ਗਈ ਸੀ ਦਿੱਲੀ ਦੇ ਸ਼ਰਾਬ ਘਟਾਲੇ ਵਿੱਚ ਪਰੰਤੂ ਜਿਹੜਾ ਹੁਣ ਉਹ ਕਹਿ ਰਹੇ ਨੇ 1 ਮਿੰਟ ਜੀ ਜਿਹੜਾ ਹੁਣ ਕਹਿ ਰਿਹਾ ਕਿ ਅਸੀਂ ਕੱਟੜ ਇਮਾਨਦਾਰ ਹਾਂ ਕੱਟੜ ਇਮਾਨਦਾਰ ਅਗਰ ਭਗਵੰਤ ਸਿੰਘ ਮਾਨ ਨੂੰ ਮੇਰੀ ਬੇਨਤੀ ਹੈ ਅਗਰ ਤੁਸੀਂ ਕੱਟੜ ਇਮਾਨਦਾਰ ਹੋ ਤੇ ਫਿਰ ਮੈਂ ਸਮਝਦਾ ਕਿ ਹਰਜੋਤ ਬੈਂਸ ਨੂੰ ਆਪਣੀ ਕੈਬਨਿਟ ਚੋਂ ਕੱਢਣਾ ਚਾਹੀਦਾ ਪੈਂਡਿੰਗ ਇਨਕੁਆਇਰੀ ਐਟ ਲੀਸਟ ਇਨਕੁਆਇਰੀ ਉਹਦੇ ਹੱਕ ਚੋਂ ਜੂ ਜੀਤ ਸਦ ਕੇ ਮੁੜ ਕੇ ਮੰਤਰੀ ਬਣਾ ਰਿਓ ਜਿਹੜੀ ਆਈਪੀਐਸ ਅਫਸਰ ਆ ਉਹਦੇ ਬਾਰੇ ਅਸੀਂ ਸਿਰਫ ਇਨਾ ਕਵਾਂਗੇ ਕਿ ਉਹਨੂੰ ਲਾਈਨ ਹਾਜ਼ਰ ਕੀਤਾ ਜਾਵੇ ਸ਼ੀ ਸ਼ੁੱਡ ਨਾਟ ਬੀ 기ਵਨ ਐਨੀ ਪੋਲੀਟਿਕ ਐਨੀ ਇੰਪੋਰਟੈਂਟ ਪੋਸਟਿੰਗ ਫਰੋਮ ਵੇਅਰ ਸ਼ੀ ਕੈਨ ਇਨਫਲੂਐਂਸ ਦ ਜੁਡੀਸ਼ੀਅਲ ਇਨਕੁਆਇਰੀ ਦੀ ਜਿਹੜੀ ਹੈਗੀ ਆ ਅਗਰ ਜੁਡੀਸ਼ੀਅਲ ਇਨਕੁਆਇਰੀ ਹੋਈ ਤਾਂ ਜੁਡੀਸ਼ੀਅਲ ਆਫੀਸਰ ਦਾ ਜਿਹੜਾ ਕੰਡਕਟ ਆ ਉਹ ਕਿੰਨਾ ਗਲਤ ਆ ਕਿੰਨਾ ਠੀਕ ਆ ਉਹਨੇ ਕੋਠੀ ਵਾਕਏ ਉਤੋਂ ਲਈ ਪਰਚਾ ਉਹਦੇ ਕਹਿਣ ਤੇ ਕੀਤਾ ਕਿਉਂਕਿ ਆਫਟਰ ਆਲ ਇੱਕ ਅਲਿਗੇਸ਼ਨ ਡੀਜੀਪੀ ਦੇ ਦਫ਼ਤਰ ਪਹੁੰਚੀਆਂ ਹੋਈਆਂ ਔਰ ਹਾਈ ਕੋਰਟ ਨੇ ਮਦਖਲਤ ਕਰਕੇ ਇਸ ਵਿਸਲਬੋ ਅਮਰਜੋਤ ਅਮਨਜੋਤ ਕੌਰ ਨੂੰ ਜਿਹੜੀ ਇਹਦੀ ਸੀਗੀ ਡਾਇਰੈਕਸ਼ਨ ਟੂ ਟੂ ਲਾਜ ਐਨ ਐਫ ਆਰ ਉਹ ਸਟੇ ਕੀਤੀਆਂ ਹੋਈਆਂ ਸੋ ਹਾਈ ਕੋਰਟ ਐਸ ਆਲਸੋ ਸ਼ੁੱਡ ਟੇਕ ਕੌਗਨੀਸੈਂਸ ਤਾਕਿ ਜੁਡੀਸ਼ੀਅਲ ਆਫੀਸਰ ਦਾ ਕੰਡਕਟ ਜਿਹੜਾ ਹੈਗਾ ਇਜ਼ ਇਟ ਅਬਾਉ ਬੋਰਡ ਔਰ ਇਜ਼ ਇਟ ਬਿਲੋ ਬੋਰਡ ਇਹ ਹੋਣਾ ਚਾਹੀਦਾ ਪਰ ਸਾਡਾ ਮੰਨਣਾ ਵਾ ਕਿ ਇਹ ਜਿਹੜਾ ਬੜਾ ਵੱਡਾ ਮਾਮਲਾ ਇੱਕ ਕੱਟੜ ਬੇਈਮਾਨੀ ਵੱਲੋਂ ਇਸ਼ਾਰਾ ਕਰਦਾ ਵਾ ਔਰ ਅਗਰ ਭਗਵਾਨਪਾਨ ਹੁਣੀ ਇਸ ਦੀ ਇਨਕੁਆਇਰੀ ਨਹੀਂ ਕਰਾਉਣਗੇ ਜਾਂ ਇਹਨੂੰ ਜਿੱਦਾ ਕਟਾਰੂ ਚੱਕ ਦਾ ਮਸਲਾ ਠੰਡੇ ਬਸਤੇਚ ਜਿਹੜੀ ਯਕੀਨਾ ਸੀ ਉਹਦਾ ਸਰਬਜੀਤ ਕੌਰ ਮਾਨੂੰਕੇ ਦਾ ਐਨ ਆਰ ਆਈ ਦੀ ਕੋਠੀ ਵਿੱਚ ਵਾਜ਼ ਅ ਬਿਗ ਕੋਲੋਸਲ ਕਰਾਪਸ਼ਨ ਐਂਡ ਇਲੀਗਲ ਪੋਜੀਸ਼ਨ ਦਾ ਸਕੈਂਡਲ ਸੀ ਠੰਡੇ ਬੁਰੀਆ ਦੇ ਪਰਿਵਾਰ ਦੀ ਇੱਕ ਕਿਸਮ ਦੀ ਮੈਂਬਰ ਆ ਅਮਨਜੋਤ ਇਨਸਪੈਕਟਰ ਦੇ ਕਹਿਣ ਮੁਤਾਬਕ ਕਿ ਜਿਹੜਾ ਪਾਸਵਰਡ ਆਈਡੀਜ਼ ਵਗੈਰਾ ਸੀਗਾ ਇਹ ਵੀ ਪਿੱਛੋਂ ਕੰਟਰੋਲ ਕਰਦੀ ਸੀ ਅਸੀਂ ਇਹਨੂੰ ਸਮਨ ਕੀਤਾ ਦੋ ਤਿੰਨ ਵਾਰੀ ਪਲਕਦੇਵ ਐਡਵੋਕੇਟ ਨੂੰ ਬਟ ਸ਼ੀ ਫੇਲ ਟੂ ਅਪੀਅਰ ਸ਼ੀ ਡਿਡ ਨੋਟ ਅਪੀਅਰ ਐਂਡ ਇਨਸਟੇਡ ਸ਼ੀ ਸਟਾਰਟਡ ਮੇਕਿੰਗ ਕੰਪਲੇਂਟਸ ਅਗੇਂਸਟ ਦਿਸ ਵਿਸਲ ਬਲੋਅਰ ਇਨਸਪੈਕਟਰ ਅਮਨਜੋਤ ਕੌਰ ਉਹਨੇ ਪਹਿਲਾਂ ਕੰਪਲੇਂਟ ਕੀਤੀ ਵਿਜੀਲੈਂਸ ਨੂੰ ਵਿਜੀਲੈਂਸ ਨੇ ਉਹਦੀ ਕੰਪਲੇਂਟ ਦੀ ਕੌਗਨੀਸ਼ੈਂਸ ਲੈ ਕੇ ਇਨਕੁਆਇਰੀ ਕੀਤੀ ਤੇ ਕਲੀਨ ਚਿੱਟ ਦੇ ਦਿੱਤੀ ਅਮਨਜੋਤ ਕੌਰ ਇਨਸਪੈਕਟਰ ਜਿਹੜੀ ਕਿ ਐਫ ਆਰ ਦਰਜ ਕਰਨ ਵਾਲੀ ਇਨਵੈਸਟੀਗੇਟਿੰਗ ਆਫਿਸਰ ਆ ਇੱਥੇ ਜਦੋਂ ਉਹਦੀ ਗੱਲ ਨਾ ਹੋਈ ਤਾਂ ਫਿਰ ਦਿਨਸ਼ੀ ਅਪਰੋਚ ਵਨ ਜੁਡੀਸ਼ੀਅਲ ਆਫਿਸਰ ਮੈਂ ਉਹਦਾ ਨਾਮ ਨਹੀਂ ਲੈਣਾ ਕੰਪਲੇਂਟ ਵਿੱਚ ਉਹਦਾ ਨਾਮ ਦਰਜ ਹੈਗਾ ਉਸ ਜੁਡੀਸ਼ੀਅਲ ਆਫਿਸਰ ਦਾ ਉਸ ਜੁਡੀਸ਼ੀਅਲ ਆਫਿਸਰ ਦੇ ਕੋਲ ਜਾ ਕੇ ਕੋਰਟ ਚ ਇੱਕ ਸੈਕਸ਼ਨ ਹੈਗਾ 156 ਉਹਦੇ ਚ ਜਾ ਕੇ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਔਰ ਐਫ ਆਰ ਦੇ ਹੁਕਮ ਉਲਟਾ ਅਮਨਜੋਤ ਕੌਰ ਜਿਹੜੀ ਵਿਸਲ ਬਲੋਅਰ ਸੀ ਇਸ ਕੇਸ ਵਿੱਚ ਉਹਦੇ ਤੇ ਐਫ ਆਰ ਦੇ ਹੁਕਮ ਸੁਣਾਤੇ ਅਮਨਜੋਤ ਕੌਰ ਨੇ ਤੁਰੰਤ ਹਨਰੇਬਲ ਹਾਈ ਕੋਰਟ ਨੂੰ ਅਪਰੋਚ ਕੀਤਾ ਪੰਜਾਬ ਹਰਿਆਣਾ ਤੇ ਉਹਨੂੰ ਉਸ ਜਿਹੜੀ ਐਫਆਈਆਰ ਦੇ ਹੁਕਮ ਹੋਏ ਸੀ ਐਫਆਈਆਰ ਨਹੀਂ ਸੀ ਹੋਈ ਉਹਨਾਂ ਨੇ ਉਸ ਉਹਨਾਂ ਹੁਕਮਾਂ ਨੂੰ ਜਿਹੜੀ ਜੁਡੀਸ਼ੀਅਲ ਆਫਸਰ ਨੇ ਮੋਹੱਲੀ ਵਾਲੇ ਨੇ ਪਾਸ ਕੀਤੇ ਸੀਗੇ ਉਹਨਾਂ ਹੁਕਮਾਂ ਤੇ ਉੱਤੇ ਰੋਕ ਲਾ ਦਿੱਤੀ ਹਾਈ ਕੋਰਟ ਨੇ ਉੱਥੋਂ ਸਮਝ ਲਓ ਕਿ ਕਿਦਾਂ ਇੱਕ ਕਿਸਮ ਦੀ ਬਚ ਗਈ ਪਰ ਅਮਨਜੋਤ ਨੇ ਇਸ ਕੰਪਲੇਂਟ ਵਿੱਚ ਫਿਰ ਅੱਗੇ ਜ਼ਿਕਰ ਕੀਤਾ ਕਿ ਜੇ ਮਸਲਾ ਤੁਹਾਡੇ ਸਾਰੇ ਪਬਲਿਕ ਡੋਮੇਨ ਚ ਆਇਆ ਕਿ ਇੱਕ ਸਰਵਿੰਗ ਪੁਲਿਸ ਇੰਸਪੈਕਟਰ ਲੇਡੀ ਇੰਸਪੈਕਟਰ ਉਹਨਾਂ ਨੇ ਪਿਛਲੇ ਦਿਨੀ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਮਿਲ ਕੇ ਆਹ ਕੰਪਲੇਂਟ ਦਿੱਤੀ ਆ 67 ਸਫੇ ਦੀ ਇਹਦੇ ਚ ਬਹੁਤ ਗੰਭੀਰ ਇਲਜ਼ਾਮ ਨੇ 100 ਕਰੋੜ ਰੁਪਏ ਸਾਈਬਰ ਮਾਫੀਆ ਜੋ ਆਪਰੇਟ ਕਰਦਾ ਸੀ ਮੁਹਾਲੀ ਤੋਂ ਜਿਨ੍ਹਾਂ ਸਾਰਿਆਂ ਦਾ ਪਛੋਕੜ ਨੰਗਲ ਕਨਸਟਿਟੂਐਂਸੀ ਅਨੰਦਪੁਰ ਸਾਹਿਬ ਜਿੱਥੋਂ ਹਰਜੋਤ ਬੈਂਸ ਮਨਿਸਟਰ ਐਮਐਲਏ ਹੈ ਇਹ ਸਾਰੀਆਂ ਜਿਹੜੀਆਂ ਤੰਦਾ ਨੇ ਤਾਰਾ ਨੇ 100 ਕਰੋੜ ਘਟਾਲੇ ਦੀਆਂ ਇਸ ਕੰਪਲੇਂਟ ਮੁਤਾਬਕ ਉਸ ਤਾਕਤਵਾਰ ਪੋਲੀਟੀਕਲ ਪੁਲਿਸ ਨੈਕਸਸ ਕਿਉਂਕਿ ਹਰਜੋਤ ਬੈਂਸ ਦੀ ਜਿਹੜੀ ਧਰਮ ਪਤਨੀ ਆ ਉਹ ਬੀਬੀ ਜੋਤੀ যাদব ਆਈਪੀਐਸ ਆਫਸਰ ਉਹ ਮੁਹਾਲੀ ਜ਼ਿਲ੍ਹੇ ਚ ਪੋਸਟਡ ਆ ਤਾਂ ਕਹਾਣੀ ਇਸ ਤਰ੍ਹਾਂ ਹੁੰਦੀ ਆ ਕਿ ਇਹ ਜਿਹੜੀ ਇਨਸਪੈਕਟਰ ਲੇਡੀ ਅ ਅ ਸਾਈਬਰ ਕ੍ਰਾਈਮ ਮੁਹਾਲੀ ਦੀ ਇਨਚਾਰਜ ਸੀ ਇਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਰੈ residențial ਕੋਠੀ ਦੇ ਵਿੱਚ ਉਹਦੀ ਬੇਸਮੈਂਟ ਦੇ ਵਿੱਚ ਇੱਕ ਕਾਲ ਸੈਂਟਰ ਚਲਾਇਆ ਜਾ ਰਿਹਾ ਵਾ ਔਰ ਕਾਲ ਸੈਂਟਰ ਚਲਾਉਣ ਵਾਲੇ ਵਿਜੇ ਰਾਜ ਕਪੂਰੀਆ ਉਹਨਾਂ ਦਾ ਪਰਿਵਾਰ ਉਹਨਾਂ ਦੇ ਪਿਤਾ ਜੀ ਉਹਨਾਂ ਦੇ ਪ੍ਰੋਬੇਬਲੀ ਵਾਈਫ ਅਤੇ ਸਾਰੀ ਫੈਮਿਲੀ ਇੱਕ ਕੋਠੀ ਦੇ ਬੇਸਮੈਂਟ ਚੋਂ ਕਾਲ ਸੈਂਟਰ ਚਲਾ ਰਿਆ ਸੀਗਾ ਜਿਹੜਾ ਕਿ ਇਨ ਇਟਸੈਲਫ ਗੈਰ ਕਾਨੂੰਨੀ ਆ ਕਿਉਂਕਿ ਕੋਈ ਵੀ ਜਿਹੜਾ ਆਈਟੀ ਦਾ ਬਿਜ਼ਨਸ ਆ ਆਈਟੀ ਪਾਰਕ ਬਣਿਆ ਮੋਹਲੀ ਦੇ ਵਿੱਚ ਆਈਟੀ ਦੇ ਸਪੈਸ਼ਲਾਈਜ਼ਡ ਜ਼ੋਨਸ ਬਣੇ ਨੇ ਉੱਥੋਂ ਤੁਸੀਂ ઓਪਰੇਟ ਕਰ ਸਕਦੇ ਕਿਉਂਕਿ ਇੱਕ ਛੇੜੀ ਬਿਜ਼ਨਸ ਸੀਗਾ ਉਹ ਕਾਲ ਸੈਂਟਰ ਕੋਠੀ ਇੱਕ ਕਨਾਲ ਦੀ ਕੋਠੀ ਸੀ ਉਹਦੀ ਬੇਸਮੈਂਟ ਵਿੱਚ ਇਹ ਜਿਹੜਾ ਕਾਲ ਸੈਂਟਰ ਸੀਗਾ ਇਹ ਚਲਾਇਆ ਜਾ ਰਿਹਾ ਸੀਗਾ ਔਰ ਇੱਥੇ ਵਰਨਨ ਯੋਗ ਹੈ ਕਿ ਇਹ ਜਿਹੜਾ ਕਾਲ ਸੈਂਟਰ ਚੱਲ ਰਿਹਾ ਸੀਗਾ ਇਹ ਇਹਦੇ ਜਿਹੜੀ ਕਲਾਇੰਟੇਜ ਸੀਗੀ ਉਹ ਸਾਰੀ ਨਾਰਥ ਅਮਰੀਕਾ ਦੀ ਆ ਔਰ ਜਿਹੜੇ ਇਹਦੇ ਬਣੇ ਅਕਾਊਂਟਸ ਬਣੇ ਜਾਂ ਜਿਹੜੇ ਦਾ ਕੀ ਕਹਿੰਦੇ ਗੇਟ ਪੇਮੈਂਟ ਗੇਟਵੇ ਬਣਿਆ ਉਹ ਸਾਰਾ ਵਿਦੇਸ਼ਾਂ ਵਿੱਚ ਸੀਗਾ ਸੋ ਇਸ ਇਨਸਪੈਕਟਰ ਨੇ ਜਦੋਂ ਰੇਡ ਕਰਕੇ ਸਾਰਾ ਪ੍ਰੈਮਿਸਿਸ ਚੈੱਕ ਕੀਤਾ ਤਾਂ ਉਹ ਤੋਂ ਬਾਅਦ ਐਫ ਆਈ ਆਰ ਦਰਜ ਹੁੰਦੀ ਆ ਐਫ ਆਈ ਆਰ ਨੰਬਰ ਇਸ ਕੰਪਲੇਂਟਸ ਲਿਖਿਆ ਹੋਇਆ ਤੁਸੀਂ ਸਾਰੇ ਦੇਖ ਸਕਦੇ ਹੋ ਪਰਚਾ ਦਰਜ ਕੀਤਾ ਗਿਆ ਐਫ ਆਈ ਆਰ ਨੰਬਰ 9 2024 ਦੀ ਅੰਡਰ ਸੈਕਸ਼ਨ 420 120 ਬੀ ਐਂਡ 67 ਆਈਟੀ ਐਕਟ ਇਸ ਐਫ ਆਈ ਆਰ ਦੇ ਮੁਤਾਬਕ ਜਿੰਨਾ ਪੈਸਾ ਇਸ ਕਾਲ ਸੈਂਟਰ ਦਾ ਸੀਗਾ ਇਟ ਵਾਸ ਬੀਇੰਗ ਸਾਈਫਨਡ ਆਫ ਆਨ ਆਨ ਟੂ ਇਲੀਗਲ ਫੋਰਨ ਫੋਰਨ ਸ਼ੋਜ਼ ਇਲੀਗਲ ਬੈਂਕ ਅਕਾਊਂਟਸ ਇਸ ਇਨਸਪੈਕਟਰ ਨੇ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਅਕਾਊਂਟ ਜਿਹੜਾ ਇਹਨਾਂ ਦਾ ਉੱਥੇ ਆਪਰੇਟ ਕਰਦਾ ਸੀ ਇਲੀਗਲ ਅਕਾਊਂਟਸ ਖੁਲਾਉਂਦਾ ਸੀਗਾ ਇਹਨਾਂ ਦਾ ਇੱਕ ਸਾਥੀ ਸੀ ਕੈਨੇਡਾ ਦਾ ਰਹਿਣ ਵਾਲਾ ਮਿਸਟਰ ਜான் ਲੇਕਿਨ ਮੋਸਟਲੀ ਜਿਹੜੇ ਅਕਾਊਂਟਸ ਖੁੱਲੇ ਸੀਗੇ ਉਹ ਅਮਰੀਕਾ ਵਿੱਚ ਖੁੱਲੇ ਨੇ ਔਰ ਅਮਰੀਕਾ ਦਾ ਫਲੋਰੀਡਾ ਸ਼ਹਿਰ ਜਿਹੜਾ ਉੱਥੇ ਵਿੱਚ ਖੁੱਲੇ ਨੇ ਇਹਦਾ ਸਿੱਧਾ ਸਿੱਧਾ ਸਾਦੇ ਸ਼ਬਦਾਂ 'ਚ ਮਤਲਬ ਇਹ ਸਿਗਾ ਕਿ ਕਾਲ ਸੈਂਟਰ ਮੋਹਾਲੀ 'ਚ ਜਿੰਨਾ ਪੈਸਾ ਬਿਜ਼ਨਸ ਟ੍ਰੇਡ ਆਨ ਹੋ ਰਿਹਾ ਸੀਗਾ ਉਹ ਸਾਰਾ ਪੈਸਾ ਵਾਸ ਬੀਇੰਗ ਸੈਂਟ ਟੂ ਆਫਸ਼ੋਰ ਅਕਾਊਂਟਸ ਇਲੀਗਲ ਅਕਾਊਂਟਸ ਐਂਡ ਅਲਟੀਮੇਟਲੀ that money would come back into ਹਵਾਲਾ ਅਕਾਊਂਟਸ ਸੋ ਜਿਹਨੂੰ ਕਹਿੰਦੇ ਐਸਲੀ ਮਨੀ ਲਾਂਡਰਿੰਗ ਜਿਹੜਾ ਪੀਐਮਐਲਏ ਤੇ ਈਡੀ ਦਾ ਮੁਕੱਦਮਾ ਬਣਦਾ ਵਾ ਉਹ ਇਸ ਤਰ੍ਹਾਂ ਦੀਆਂ ਇਕਨੋਮਿਕ ਆਫੈਂਡਰਸ ਦੇ ਉੱਤੇ ਬਣਦਾ ਵਾ ਇਹ ਬੰਦੇ ਅਰੈਸਟ ਹੋ ਗਏ ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ 5-4 ਮਹੀਨੇ ਜੇਲ੍ਹ ਵਿੱਚ ਰੱਖਿਆ ਗਿਆ ਔਰ ਇਸ ਕੰਪਲੇਨ ਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਉਹਨੇ ਕਹੀ ਆ ਜਿੱਥੇ ਹੋਰ ਫੈਕਟਸ ਨੇ ਉਹਨੇ ਇਹ ਕਿਹਾ ਕਿਉਂਕਿ ਉਹ ਕਿਉਂਕਿ ਵਿਜੇ ਰਾਜ ਕਪੂਰੀਆ ਉਹਦਾ ਸਾਰਾ ਪਰਿਵਾਰ ਨੰਗਲਦਾ ਰਹਿਣ ਵਾਲਾ ਉਹਦੇ ਚ ਇੱਕ ਲੇਡੀ ਐਡਵੋਕੇਟ ਇਨਵੋਲਵਡ ਆ ਸ਼ਾਇਦ ਉਹਦਾ ਨਾਮ ਹੈਗਾ ਪਲਕ ਮੈਡਮ ਮਿਸ ਮਿਸ ਪਲਕ ਦੀਪ ਉਹ ਜਿਹੜੀ ਹੈਗੀ ਉਹ ਵੀ ਇੱਕ ਇਸ ਕਾਲ ਸੈਂਟਰ ਨੂੰ ਬਿਹਾਈਂਡ ਦ ਸੀਨਸ ਆਪਰੇਟ ਕਰ ਰਿਹਾ ਸੀ ਜੋ ਜੋ ਇਸ ਮੈਂ ਜੋ ਕੁਝ ਕੋਟ ਕਰ ਰਿਹਾ ਮੈਂ ਇਨਸਪੈਕਟਰ ਅਮਨ ਜੋਤ ਕੌਰ ਦੀ ਕੰਪਲੇਨ ਦੇ ਤੱਥਾਂ ਨੂੰ ਕੋਟ ਕਰ ਰਿਹਾ ਮੈਂ ਆਪਣੇ ਕੋਲੋਂ ਕੁਝ ਨਹੀਂ ਬਣਾ ਰਿਹਾ ਉਸ ਨੇ ਕਿਹਾ ਕਿ ਜਦੋਂ ਅਸੀਂ ਰੇਟ ਕੀਤਾ ਪ੍ਰੈਮਿਸਿਸ ਤੇ ਜਿਹੜੇ ਆਨਲਾਈਨ ਸਰਵਰ ਸੀਗੇ ਸਾਰੇ ਆ ਜਿਹੜੇ ਇਹਦੇ ਪਰਿਵਾਰ ਦੇ ਮੈਂਬਰ ਸੀਗੇ ਦੀ ਵਾਈਫ ਸੀ ਆਪਣੇ ਵਿਜੇ ਰਾਜ ਕਪੂਰੀਆ ਦੀ ਔਰ ਜਿਹੜੀ ਇਹ ਲੇਡੀ ਐਡਵੋਕੇਟ ਜਿਹੜੀ ਉਹ ਕਹਿ ਰਹੀ ਹੈਗੀ ਇਹਨਾਂ ਨੇ ਸਰਵਰਸ ਆਫ ਕਰ ਦਿੱਤੇ ਉਸ ਤੋਂ ਬਾਅਦ ਔਰ ਉਹ ਸਰਵਰਸ ਦਾ ਜਿਹੜਾ ਪਾਸਵਰਡਸ ਹੁੰਦੇ ਨੇ ਆਈਡਿਸ ਹੁੰਦੀਆਂ ਨੇ ਉਹ ਇਹਨਾਂ ਨੇ ਪੁਲਿਸ ਨੂੰ ਦਿੱਤੀਆਂ ਨਹੀਂ ਕਿਉਂਕਿ ਵਿਜੇ ਰਾਜ ਕਪੂਰੀਆ ਇੱਕ ਮਾਸਟਰਮਾਈਂਡ ਸਿਗਾ ਇੱਕ ਮਾਸਟਰਮਾਈਂਡ ਹੈ ਇਜ਼ ਅ ਵਾਟ ਸ਼ੁਡ ਆਈ ਸੇ ਇਨ ਆਰਟੀਫੀਸ਼ਲ ਆਰਟੀਫੀਸ਼ਲ ਇੰਟੈਲੀਜੈਂਸ ਵਗੈਰਾ ਦਾ ਮਹਾਰਾ ਆਈਟੀ ਦਾ ਇਸ ਕਰਕੇ ਉਹ ਸਾਰਾ ਕੁਝ ਜਿਹੜਾ ਸੀਗਾ ਉਹ ਪੈਂਡਿੰਗ ਰਹਿ ਗਿਆ ਹੁਣ ਕੁਐਸਚਨ ਇਹ ਹੈ ਕਿ ਇਹ ਸਾਰੇ 100 ਕਰੋੜ ਦੇ ਘੁਟਾਲੇ ਦਾ ਪੈਸਾ ਕਿੱਥੇ ਆਇਆ ਆਫਸ਼ੋਰ ਅਕਾਊਂਟਸ ਤੋਂ ਘੁੰਮ ਕੇ ਹਵਾਲੇ ਰਹੇ ਇੰਡੀਆ ਵਿੱਚ ਕਿੱਥੇ ਆਇਆ ਕਿਨਾ ਕਿਨਾਂ ਦੇ ਕੋਲ ਗਿਆ ਕਿਉਂਕਿ ਇਹਦੇ ਵਿੱਚ ਬਹੁਤ ਸੀਰੀਅਸ ਅਲਿਗੇਸ਼ਨ ਇਕਲਾਈ ਹੋ ਨੇ ਕਿ ਇਹ ਇਹ ਏਸੇ ਹੀ ਡੀਜੀਪੀ ਦੀ ਕੰਪਲੇਂਟ ਵਿੱਚ ਕਿ ਇਹਦੇ ਚੋਂ ਜਿਹੜਾ ਇਹ ਵਿਜੇ ਰਾਜ ਕਪੂਰੀਆ ਵਗੈਰਾ ਨੇ ਇਹ ਹਰਜੋਤ ਬੈਂਸ ਨੂੰ ਇਲੈਕਸ਼ਨ ਫੰਡ ਦਿੰਦੇ ਸੀਗੇ ਨਾ ਦਿਸ ਇਜ਼ ਅ ਵੈਰੀ ਵੈਰੀ ਸੀਰੀਅਸ ਅਲਿਗੇਸ਼ਨ ਮੈਂ ਤੁਹਾਨੂੰ ਇੱਥੇ ਯਾਦ ਕਰਾਉਣਾ ਚਾਹੁੰਦਾ ਕਿ ਮੇਰੇ ਤੇ ਜਿਹੜਾ ਪੀਐਮਐਲਏ ਦਾ ਕੇਸ ਬਣਾਇਆ ਜਾਂ ਜੋ ਕੁਝ ਮੇਰੇ ਤੇ ਐਨਡੀਪੀਐਸ ਦਾ ਕੇਸ ਬਣਾਇਆ ਉਹਦੇ ਚ ਇੱਕ ਇੰਪੋਰਟੈਂਟ ਅਲਿਗੇਸ਼ਨ ਨੇ ਲਾਈ ਕਿ ਜੀ ਇਹ ਜਿਹੜੇ ਬੰਦੇ ਡਰੱਗ ਦਾ ਕੰਮ ਕਰਦੇ ਸੀਗੇ ਇਹ ਚੋਣਾ ਵਾਸਤੇ ਫੰਡਿੰਗ ਜਿਹੜੀ ਸੀਗੀ ਸੁਖਪਾਲ ਸਿੰਘ ਖੇਹਰਾ ਨੂੰ ਕਰਦੇ ਸੀ ਮੇਰਲੀ ਕਿਤੇ ਸਾਬਤ ਨਹੀਂ ਹੋਇਆ ਕਿ ਕਿਹੜੇ ਅਕਾਊਂਟ 'ਚ ਪੈਸੇ ਗਏ ਨੇ ਮੇਰਲੀ ਐਲੀਕੇਸ਼ਨਜ਼ ਉੱਤੇ ਮੈਨੂੰ ਅਰੈਸਟ ਕੀਤਾ ਗਿਆ ਸਿਮਿਲਰਲੀ ਵਿਕਰਮ ਮਜੀਠੀਆ ਦਾ ਕੇਸ ਜਿਹੜਾ ਅਗਰ ਤੁਸੀਂ ਗੌਰ ਨਾਲ ਪੜੋਗੇ ਉਹਦੇ ਵਿੱਚ ਕੀ ਸੀਗਾ ਕਿ ਜਿਹੜੇ ਉਹ ਜਿਹੜੇ ਕੋਈ ਡਰੱਗ ਕਾਟਲ ਨਾਲ ਇਨਵੋਲਡ ਬੰਦੇ ਸੀਗੇ ਉਹਨਾਂ ਨੇ ਇਲਜ਼ਾਮ ਇਹਦੀ ਚਾਰਜ ਸ਼ੀਟ 'ਚ ਇਲਜ਼ਾਮ ਇਹ ਲਾਇਆ ਗਿਆ ਪੁਲਿਸ ਵੱਲੋਂ ਕਿ ਉਹ ਬੰਦੇ ਜਿਹੜੇ ਸੀਗੇ ਉਹ ਵਿਕਰਮਜੀਠਿਆ ਨੂੰ ਇਲੈਕਸ਼ਨ ਫੰਡਿੰਗ ਦਾ ਪੈਸਾ ਦਿੰਦੇ ਐਂਡ ਹੀ ਵਾਸ ਆਲਸੋ ਅਰੈਸਟਡ ਐਂਡ ਸਟੇਡ ਇਨ ਜੇਲ ਫਾਰ 5 6 ਮੰਥਸ ਤੋ ਇਹ ਬਹੁਤ ਸੀਰੀਅਸ ਇਸ਼ੂ ਆ ਭਗਵੰਤ ਮਾਨ ਨੂੰ ਇਹ ਚਾਹੀਦਾ ਵਾ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਆ ਇਹਦੀ ਇਹਦੀ ਇੱਕ ਇੰਡੀਪੈਂਡੈਂਟ ਫੇਅਰ ਇਨਕੁਆਰੀ ਹੋਣੀ ਚਾਹੀਦੀ ਵੈਸੇ ਤਾਂ ਮੈਂ ਅੱਗੇ ਆਉਣ ਲੱਗਿਆ ਇਹ ਪੰਜਾਬ ਪੁਲਿਸ ਨਹੀਂ ਕਰ ਪਾਵੇਗੀ ਕਿਉਂਕਿ ਪੰਜਾਬ ਪੁਲਿਸ ਆਲਟੀਮੇਟਲੀ ਇੱਕ ਟੂਲ ਹੈ ਪੰਜਾਬ ਸਰਕਾਰ ਦੇ ਹੱਥ ਵਿੱਚ ਔਰ ਹਰਜੋਤ ਬੈਂਸ ਉਸ ਦਾ ਮਨਿਸਟਰ ਹੈ ਔਰ ਹਰਜੋਤ ਬੈਂਸ ਦੀ ਜਿਹੜੀ ਵਾਈਫ ਆ ਉਸੇ ਜ਼ਿਲ੍ਹੇ ਮੁਹਾਲ ਪਰ ਜਦੋਂ ਇਹ ਜਿਹੜਾ ਇਹ ਇਹ ਜਿਹੜਾ ਮਾਮਲਾ ਜਦੋਂ ਉਜਾਗਰ ਹੋਇਆ ਤਾਂ ਅਮਨਜੋਤ ਕੌਰ ਦੀ ਇਨਸਪੈਕਟਰ ਦੀ ਉਹ ਸਾਈਬਰ ਕ੍ਰਾਈਮ ਮੁਹਾਲੀ ਚੋ ਟ੍ਰਾਂਸਫਰ ਕਰ ਦਿੱਤੀ ਗਈ ਉਹਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਇਨਵੈਸਟੀਗੇਸ਼ਨ ਪਹਿਲਾਂ ਇੱਕ ਕੋਈ ਡੀਐਸਪੀ ਹਰਪ੍ਰੀਤ ਸਿੰਘ ਛੇਤਰਾ ਉਹਨਾਂ ਕੋਲ ਗਈ ਆਲਟੀਮੇਟਲੀ ਤਿੰਨ ਮੈਂਬਰਾਂ ਦੀ ਐਸਆਈਟੀ ਟੀਮ ਬਣਾ ਦਿੱਤੀ ਗਈ ਇਸ ਇਨਵੈਸਟੀਗੇਸ਼ਨ ਵਾਸਤੇ ਤੇ ਤੁਸੀਂ ਹੈਰਾਨ ਹੋਵੋਗੇ ਕਿ ਟੀਮ ਦਾ ਹੈੱਡ ਕੌਣ ਬਣਿਆ ਜਿਹੜੀ ਸ਼੍ਰੀਮਤੀ ਜੋਤੀ ਯਾਦਵ ਆਈਪੀਐਸ ਸਰਜੋਤ ਬੈਸ ਦੀ ਬੀਬੀ ਘਰ ਵਾਲੀ ਆ ਉਹੀ ਇਸ ਐਸਐਸਆਈਡੀ ਦੀ ਹੈੱਡ ਬਣ ਗਈ ਔਰ ਅਮਨ ਜੋਤ ਨੇ ਇਸ ਕੰਪਲੇਂਟ ਵਿੱਚ ਕੀ ਅਲੀਗੇਸ਼ਨ ਰਹੀ ਇੱਕ ਹੋਰ ਬੜੀ ਸੀਰੀਅਸ ਉਹ ਕਹਿੰਦੀ ਕਿ ਮੈਨੂੰ ਇੱਕ ਦਿਨ ਜਦੋਂ ਇਹ ਸਾਰਾ ਮਾਮਲਾ ਐਫਆਈਆਰ ਵਗੈਰਾ ਦਰਜ ਹੋਈ ਤਾਂ ਮੈਨੂੰ ਵਟਸਐਪ ਦੇ ਉੱਤੇ ਮੈਸੇਜ ਆਇਆ ਜੋਤੀ ਯਾਦਵ ਦਾ ਕਿ ਇਹ ਸਾਰੀਆਂ ਡਿਟੇਲਸ ਜਿਹੜੀਆਂ ਕੇਸ ਦੀਆਂ ਇਹ ਮੈਨੂੰ ਭੇਜੋ ਉਸਨੇ ਜਦੋਂ ਵਟਸਐਪ ਤੇ ਸਾਰੀ ਡਿਟੇਲਸ ਮੰਗਵਾਲੀਆਂ ਤੇ ਫਿਰ ਇਹਨੂੰ ਸਮਨ ਕਰਕੇ ਕਿਹਾ ਕਿ ਕਾਈਂਡਲੀ ਪਲੀਜ਼ ਸਟੇ ਅਵੇ ਫਰਮ ਦਿਸ ਕੇਸ ਕਿ ਇਸ ਕੇਸ ਤੋਂ ਦੂਰ ਰਹੋ ਇਸ ਕੇਸ ਵਿੱਚ ਦਖਲ ਅੰਦਾਜ਼ੀ ਦੇਣ ਸੋ ਕੀ ਕਹਿੰਦੇ ਹੁੰਦੇ ਕਿ ਜਿਹੜਾ ਐਸਆਈਟੀ ਦਾ ਹੈੱਡ ਬਣ ਗਿਆ ਅਲਟੀਮੇਟਲੀ ਬਾਅਦ ਵਿੱਚ ਉਦੋਂ ਹੈੱਡ ਵੀ ਨਹੀਂ ਸੀਗੀ ਉਹ ਉਹ ਐਜ਼ ਅ ਰੂਟੀਨ ਐਸਪੀ ਹੈੱਡ ਕੁਆਰਟਰ ਵਗੈਰਾ ਸ਼ੀ ਕੁਡਨਟ ਇੰਟਰਫੇਅਰ ਇਨ ਦਾ ਸਾਈਬਰ ਕ੍ਰਾਈਮ ਇਨਵੈਸਟੀਗੇਸ਼ਨਸ ਬਟ ਬਿਕੋਜ਼ ਉਹ ਮਿਨਿਸਟਰ ਦੀ ਵਾਈਫ ਆ ਐਂਡ ਸ਼ੀ ਜੀਲਸ ਇਮੈਂਸ ਇਨਫਲੂਐਂਸ ਪੋਲਿਟੀਕਲ ਉਹਨੇ ਇਹਨੂੰ ਬੁਲਾ ਕੇ ਇਹ ਕਿਹਾ ਕਿ ਇਸ ਕੇਸ ਤੋਂ ਤੂੰ ਪਰੇ ਰਹਿਣਾ ਵਾ ਇੱਕ ਐਂਗਲ ਇੱਥੇ ਹੋਰ ਆਉਂਦਾ ਵਾ ਕਿ ਜਿਹੜਾ ਇਹ ਪਲਕ ਦੇਵ ਜਿਹੜੀ ਐਡਵੋਕੇਟ ਆ ਲੜਕੀ ਉਹ ਵੀ ਇਹਨਾਂ ਦੀ ਇਸ ਵਿਜੇ ਰਾਜ ਕਪੂਰੀਆ ਦੇ ਪਰਿਵਾਰ ਦੀ ਇੱਕ ਕਿਸਮ ਦੀ ਮੈਂਬਰ ਆ ਅਮਨਜੋਤ ਇਨਸਪੈਕਟਰ ਦੇ ਕਹਿਣ ਮੁਤਾਬਕ ਕਿ ਜਿਹੜਾ ਪਾਸਵਰਡ ਆਈਡੀਜ਼ ਵਗੈਰਾ ਸੀਗਾ ਇਹ ਵੀ ਪਿੱਛੋਂ ਕੰਟਰੋਲ ਕਰਦੀ ਸੀ ਅਸੀਂ ਇਹਨੂੰ ਸਮਨ ਕੀਤਾ ਦੋ ਤਿੰਨ ਵਾਰੀ ਪਲਕ ਦੇਵ ਐਡਵੋਕੇਟ ਨੂੰ ਬਟ ਸ਼ੀ ਫੇਲ ਟੂ ਅਪੀਅਰ ਸ਼ੀ ਡਿਡ ਨੋਟ ਅਪੀਅਰ ਐਂਡ ਇਨਸਟੇਡ ਸ਼ੀ ਸਟਾਰਟਡ ਮੇਕਿੰਗ ਕੰਪਲੇਂਟਸ ਅਗੇਂਸਟ ਦਿਸ ਵਿਸਲ ਬਲੋਅਰ ਇਨਸਪੈਕਟਰ ਅਮਨਜੋਤ ਕੋਰ ਉਹਨੇ ਪਹਿਲਾਂ ਕੰਪਲੇਂਟ ਕੀਤੀ ਵਿਜੀਲੈਂਸ ਨੂੰ ਵਿਜੀਲੈਂਸ ਨੇ ਉਹਦੀ ਕੰਪਲੇਂਟ ਦੀ ਕੌਗਨੀਸ਼ੈਂਸ ਲੈ ਕੇ ਇਨਕੁਆਇਰੀ ਕੀਤੀ ਤੇ ਕਲੀਨ ਚਿੱਟ ਦੇ ਦਿੱਤੀ ਅਮਨਜੋਤ ਕੌਰ ਇਨਸਪੈਕਟਰ ਜਿਹੜੀ ਕਿ ਐਫ ਆਈ ਆਰ ਦਰਜ ਕਰਨ ਵਾਲੀ ਇਨਵੈਸਟੀਗੇਟਿੰਗ ਆਫਿਸਰ ਆ ਇੱਥੇ ਜਦੋਂ ਉਹਦੀ ਗੱਲ ਨਾ ਹੋਈ ਤਾਂ ਫਿਰ ਦੈਨਸੀ ਅਪਰੋਚ ਵਨ ਜੁਡੀਸ਼ੀਅਲ ਆਫਿਸਰ ਮੈਂ ਉਹਦਾ ਨਾਮ ਨਹੀਂ ਲੈਣਾ ਕੰਪਲੇਂਟ ਵਿੱਚ ਉਹਦਾ ਨਾਮ ਦਰਜ ਹੈਗਾ ਉਸ ਜੁਡੀਸ਼ੀਅਲ ਆਫਿਸਰ ਦਾ ਉਸ ਜੁਡੀਸ਼ੀਅਲ ਆਫਿਸਰ ਦੇ ਕੋਲ ਜਾ ਕੇ ਕੋਰਟ 'ਚ ਇੱਕ ਸੈਕਸ਼ਨ ਹੈਗਾ 156 ਉਹਦੇ 'ਚ ਜਾ ਕੇ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਔਰ ਐਫ ਆਈ ਆਰ ਦੇ ਹੁਕਮ ਅਮਨਜੋਤ ਕੌਰ ਜਿਹੜੀ ਵਿਸਲ ਫਲੋਰ ਸੀ ਇਸ ਕੇਸ ਵਿੱਚ ਉਹਦੇ ਤੇ ਐਫ ਆਰ ਦੇ ਹੁਕਮ ਸੁਣਾਤੇ ਅਮਨਜੋਤ ਕੌਰ ਨੇ ਤੁਰੰਤ ਔਨਰੇਬਲ ਹਾਈ ਕੋਰਟ ਨੂੰ ਅਪਰੋਚ ਕੀਤਾ ਪੰਜਾਬ ਹਰਿਆਣਾ ਤੇ ਉਹਨੂੰ ਉਸ ਜਿਹੜੀ ਐਫ ਆਰ ਦੇ ਹੁਕਮ ਹੋਏ ਸੀ ਐਫ ਆਰ ਨਹੀਂ ਸੀ ਹੋਈ ਉਹਨਾਂ ਨੇ ਉਸ ਉਹਨਾਂ ਹੁਕਮਾਂ ਨੂੰ ਜਿਹੜੀ ਜੁਡੀਸ਼ੀਅਲ ਆਫਸਰ ਨੇ ਮੁਹਾਲੀ ਵਾਲੇ ਨੇ ਪਾਸ ਕੀਤੇ ਸੀਗੇ ਉਹਨਾਂ ਹੁਕਮਾਂ ਤੇ ਉੱਤੇ ਰੋਕ ਲਾ ਦਿੱਤੀ ਹਾਈ ਕੋਰਟ ਨੇ ਉੱਥੋਂ ਸਮਝ ਲਓ ਕਿ ਕਿਦਾਂ ਇੱਕ ਕਿਸਮ ਦੀ ਬਚ ਗਈ ਪਰ ਅਮਨਜੋਤ ਨੇ ਇਸ ਕੰਪਲੇਂਟ ਵਿੱਚ ਫਿਰ ਅੱਗੇ ਜ਼ਿਕਰ ਕੀਤਾ ਕਿ ਜਿਹੜੇ ਜੁਡੀਸ਼ੀਅਲ ਆਪਸ਼ਨ ਨੇ ਇਹਦੇ ਖਿਲਾਫ ਐਫ ਆਈ ਆਰ ਦੇ ਹੁਕਮ ਦਿੱਤੇ ਸੀ ਅਮਨਜੋਤ ਕੌਰ ਵਿਸਲ ਫਲੋਰ ਦੇ ਖਿਲਾਫ ਉਹਨੇ ਕਿਹਾ ਕਿ ਜਿਹੜੀ ਪਲਕਦੇਵ ਐਡਵੋਕੇਟ ਆ ਇਹਨੇ ਇੱਕ ਆਨਲਾਈਨ ਬਿਡਿੰਗ ਕੋਈ ਜਿੱਦਾ ਬੈਂਕ ਦੀਆਂ ਪ੍ਰਾਪਰਟੀਆਂ ਡੀ ਆਰ ਏ ਟੀ ਵਗੈਰਾ ਜਿਹੜੀਆਂ ਰੁਕੀਆਂ ਹੁੰਦੀਆਂ ਜਿਹੜੀਆਂ ਆਲਟੀਮੇਟਲੀ ਬੈਂਕਾਂ ਨੇ ਸੀਜ਼ ਕੀਤੀਆਂ ਹੁੰਦੀਆਂ ਉਹਨਾਂ ਦੀ ਇੱਕ ਆਨਲਾਈਨ ਆਕਸ਼ਨ ਹੋਈ ਆ ਔਰ ਉਸ ਆਨਲਾਈਨ ਆਕਸ਼ਨ ਦੇ ਵਿੱਚ ਉਹ ਇਹ ਜਿਹੜਾ ਜੁਡੀਸ਼ੀਅਲ ਆਫੀਸਰ ਸਿਗਾ ਇਸ ਨੂੰ ਜਿਹੜੀ ਸੀਗੀ ਉਹ ਕੋਠੀ ਜਿਹੜੀ ਸੀਗੀ ਉਸ ਨੇ ਇਹਨੂੰ ਇੱਕ ਬਹੁਤ ਸਸਤੇ ਭਾਅ ਦੇ ਉੱਤੇ ਉਸ ਜੁਡੀਸ਼ੀਅਲ ਆਫੀਸਰ ਨੂੰ ਕੋਠੀ ਇੱਕ ਕਨਾਲ ਦੀ ਕੋਠੀ ਸ਼ਾਇਦ 70 ਸੈਕਟਰ ਮੋਹਾਲੀ ਦੇ ਵਿੱਚ ਉਹਦਾ ਨੰਬਰ ਵੀ ਇੱਥੇ ਉਹਨੇ ਜ਼ਿਕਰ ਕੀਤਾ ਹੈ ਕੰਪਲੇਨ ਦੇ ਵਿੱਚ ਉਹ ਸਿੰਗਲ ਬਿਡਰ ਬਣਾ ਕੇ ਦੈਟਸ ਵਾਟ ਸ਼ੀ ਇਸ ਸੇਇੰਗ ਵਾਟ ਸ਼ੀ ਇਸ ਰਾਈਟਿੰਗ ਇਨ ਦ ਕੰਪਲੇਨਟ ਐਂਡ ਮੇਕਿੰਗ ਅਲੋਕੇਸ਼ਨਸ ਕਿ ਸਿੰਗਲ ਬਿਡਿੰਗ ਕਰਾ ਕੇ ਉਹ ਜੁਡੀਸ਼ੀਅਲ ਆਫੀਸਰ ਨੂੰ ਵੀ ਉਹਨੇ ਪਲਕਦੇਵ ਨੇ ਮੈਨੀਪੂਲੇਟ ਕਰਕੇ ਤੇ ਇਹਦੇ ਖਿਲਾਫ ਉਹ ਜਿਹੜੀ ਕ੍ਰਾਈਮਨਲ ਕੰਪਲੇਂਟ ਦਾ ਐਫ ਆਈ ਆਰ ਜਿਹੜੀ ਸੀਗੀ ਉਹ ਦਰਜ ਕਰਨ ਦੇ ਹੁਕਮ ਦਵਾ ਦਿੱਤੇ ਸੋ ਹੁਣ ਕਹਾਣੀ ਕੀ ਆ ਕਿ ਹੁਣ ਅ ਨੈਕਸਸ ਕਿਹਦਾ ਕਿਹਦਾ ਆ ਗਿਆ ਸਾਹਮਣੇ ਦ ਨੈਕਸਸ ਇਜ਼ ਬੀਟਵੀਨ ਅ ਦੀ ਸਾਈਬਰ ਮਾਫੀਆ ਵਿਜੇ ਰਾਜ ਕਪੂਰੀਆ ਐਂਡ ਅਦਰਸ ਸਾਈਬਰ ਮਾਫੀਆ THEN THERE IS A POLITICIAN CONCERN MINISTER ਹਰਜੋਤ ਸਿੰਘ ਬੈਂਸ ਫੇਰੋ ਦੇ ਨਾਲ ਲੱਗੇ ਇੱਕ ਪਾਵਰਫੁੱਲ ਪੁਲਿਸ ਆਈਪੀਐਸ ਆਫਸਰ ਜੋ ਕਿ ਹਰਜੋਤ ਬੈਂਸੀ ਧਰਮਪਤਨੀ ਆ ਤੇ ਨਾਲ ਇੱਕ ਜੁਡੀਸ਼ੀਅਲ ਆਫਸਰ ਦਾ ਵੀ ਲਿੰਕ ਹੋਇਆ ਚਾਰ ਇੰਪੋਰਟੈਂਟ ਆਪਣੇ ਸਿਸਟਮ ਦੇ ਤਾਕਤਵਾਰ ਲੋਕਾਂ ਦਾ ਇਸ 100 ਕਰੋੜ ਰੁਪਏ ਘੁਟਾਲੇ ਦੇ ਵਿੱਚ ਸ਼ਮੂਲੀਅਤ ਆ ਗਈ ਪਹਿਲੀ ਗੱਲ ਤਾਂ ਜਿਹੜੀ ਇੱਕ ਹਫਤਾ ਹੋ ਗਿਆ ਕੰਪਲੇਂਟ ਦਿੱਤੀ ਨੂੰ ਇਹਨੇ ਆਪਣੀ ਇਹਨੇ ਆਪਣੀ ਪ੍ਰੇਅਰ ਸਿਰਫ ਇੰਨੀ ਕੀਤੀ ਆ ਜਿਹੜੀ ਅਮਨਜੋਤ ਕੌਰ ਨੇ ਪ੍ਰੇਅਰ ਕੀਤੀ ਆ ਆਪਣੀ DGP ਦੀ ਇਸ ਨੂੰ ਅਰਜ਼ੀ ਦੇ ਵਿੱਚ ਕਿ ਇਹਦੀ ਜਾਂ ਇਨਵੈਸਟੀਗੇਸ਼ਨ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਚੇਂਜ ਕਰ ਦਿਓ ਤੇ ਜਾਂ ਇਸ ਦਾ ਜ਼ਿਲ੍ਹਾ ਬਦਲ ਦਿਓ ਮੋਹੱਲੀ ਦੇ ਵਿੱਚ ਬਿਕੋਜ਼ ਮੋਹੱਲੀ ਵਿੱਚ ਜਿਹੜੀ ਜੋਤੀ ਯਾਦਵ ਆਈਪੀਐਸ ਅਫਸਰ ਤੈਨਾਤ ਆ ਔਰ ਉਹ ਐਸਆਈਟੀ ਦੀ ਹੈਡੋ ਹੋਆ ਸੋ देयर इज नो ਸਕੋਪ ਫਾਰ ਫਰਦਰ ਇੰਪਾਰਸ਼ਲ ਇਨਵੈਸਟੀਗੇਸ਼ਨ ਇਨ ਦਿਸ ਕੇਸ ਮੈਂ ਸਮਝਦਾ ਬੜੀ ਜਾਇਜ਼ੀ ਮੰਗ ਕੀਤੀ ਆ ਔਰ ਜਿਹੜੀ ਕੋਠੀ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ ਸੀਗਾ ਜੁਡੀਸ਼ੀਅਲ ਅਫਸਰ ਨੂੰ ਲੈ ਕੇ ਦਿੱਤੀ ਆ ਇਹ ਕੋਠੀ ਦਾ ਨੰਬਰ ਹੈਗਾ ਜੀ ਹਾਊਸ uh, ਨੰਬਰ 81 ਸੈਕਟਰ 70 ਵਾਟ ਆਮ ਟ੍ਰਾਈਂਗ ਟੂ ਸੇ ਥਰੂ ਆਲ ਆਫ ਯੂ ਥਰੂ ਦਾ ਮੀਡੀਆ ਇਜ਼ ਜੋ ਅਮਨਜੋਤ ਕੌਰ ਨੇ ਆਪਣੀ ਕੰਪਲੇਂਟ ਦੇ ਵਿੱਚ ਦਰਜ ਕਰਾਇਆ ਜਿਹੜਾ ਡੀਜੀਪੀ ਨੂੰ ਹੁਣ ਡੀਜੀਪੀ ਸਾਹਿਬ ਨੇ ਪਿਛਲੇ ਇੱਕ ਹਫਤੇ ਤੋਂ ਇਹ ਜਿਹੜੀ ਕੰਪਲੇਂਟ ਆ ਆ ਵਾਲੀ ਜਿਹੜੀ ਮੈਂ ਅ ਅਮਨਜੋਤ ਕੌਰ ਦੀ ਉਹਨੂੰ ਪੰਜਾਬੀ ਚ ਕਹਿੰਦੇ ਹੁੰਦੇ ਕਿ ਠੰਡੇ ਬਸਤੇ ਦੇ ਵਿੱਚ ਪਾ ਕੇ ਰੱਖਿਆ ਹੋਇਆ ਵਾ ਤੋ ਸਾਡੀ ਇਹ ਮੰਗ ਆ ਮੈਂ ਨਹੀਂ ਮੈਂ ਅੱਜ ਤੁਹਾਡੇ ਸਾਹਮਣੇ ਇਹ ਨਹੀਂ ਕਹਿ ਰਿਹਾ ਕਿ ਫਲਾਨਾ ਗੁਨਾਹਗਾਰ ਆ ਫਲਾਨਾ ਗੁਨਾਹਗਾਰ ਆ ਨਾਉ ਇਹ ਵੈਰੀ ਇੰਪੋਰਟੈਂਟ ਇਸ਼ੂ ਆਫ ਕਰਪਸ਼ਨ ਐਂਡ ਸਾਈਬਰ ਸਕੈਮ ਐਂਡ that also the volume of 100 ਕਰੋੜ ਰੁਪੀਆ ਹੈਜ਼ ਇਮਰਜਡ ਜਿਹਦੀ ਕਿ ਇੱਕ ਨਿਰਪੱਖ ਜਾਂਚ ਦੀ ਮੰਗ ਆ ਅਮਨਜੋਤ ਕੌਰ ਨੇ ਦਾ ਜਾਂਚ ਮੰਗੀ ਬੀਓਆਈ ਤੋਂ ਤੇ ਮੁਹੱਲੀਦਾਰ ਸਾਡੀ ਇਹਦੇ ਤੋਂ ਇੱਕਦਮ ਅੱਗੇ ਜਾ ਕੇ ਮੇਰੀ ਆਨਰੇਬਲ ਚੀਫ ਜਸਟਿਸ ਆਫ ਪੰਜਾਬ ਰਿਆਣਾ ਹਾਈ ਕੋਰਟ ਨੇ ਮੇਰੀ ਬੇਨਤੀ ਆ ਕਿ ਤੁਸੀਂ ਸੂ ਮੋਟੋ ਕੌਗਨੀਸ਼ੈਂਸ ਲਵੋ ਇਸ ਕੇਸ ਦੀ ਕਿਉਂਕਿ ਇੱਕ ਜੁਡੀਸ਼ੀਅਲ ਆਫਸਰ ਦਾ ਵੀ ਨਾਮ ਆ ਗਿਆ ਇੱਕ ਆਈਪੀਐਸ ਆਫਸਰ ਦੇ ਵੀ ਅਲੀਗੇਸ਼ਨਸ ਲੱਗ ਗਏ ਇੱਕ ਕੈਬਿਨੇਟ ਮਨਿਸਟਰ ਤੇ ਵੀ ਅਲੀਗੇਸ਼ਨ ਲੱਗ ਗਏ ਥੈਟ ਦੇ ਆਰ 올 ਹੈਂਡ ਇਨ ਕਲੱਬ ਵਿਦ ਦਾ ਸਾਈਬਰ ਮਾਫੀਆ ਬਿਕਾਉਜ਼ ਦੇ 올 ਬਿਲੋਂਗ ਟੂ ਡੰਗਲ ਐਂਡ ਜਿਹੜੇ ਸੀਗੇ 올 ਬਿਲੋਂਗ ਟੂ ਅਨੰਦਪੁਰ ਸਾਹਿਬ ਔਰ ਉਹਦੇ ਤੇ ਇੱਕ ਮੰਤਰੀ ਤੇ ਇਲਜ਼ਾਮ ਲਾਤਾ ਇੱਕ ਸਰਵਿੰਗ ਇਨਸਪੈਕਟਰ ਨੇ ਸ਼ਾਇਦ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਤਿਹਾਸ ਵਿੱਚ ਰੇਅਰ ਹੀ ਹੋਊਗਾ ਕਿ ਮੌਕੇ ਦੀ ਸਰਵਿੰਗ ਇਨਸਪੈਕਟਰ ਨੇ ਮੌਕੇ ਦੇ ਮਨਿਸਟਰ ਤੇ ਤੇ ਮੌਕੇ ਦੇ ਸਰਵਿੰਗ ਜੱਜ ਤੇ ਤੇ ਮੌਕੇ ਦੇ ਆਈਪੀਐਸ ਅਫਸਰ ਦੇ ਉੱਤੇ ਗੰਭੀਰ ਇਲਜ਼ਾਮ ਲਾਏ ਨੇ ਤਾਂ ਇਹਦੀ ਜਾਂਚ ਜੋ ਸਾਡੀ ਮੰਗ ਹੈ ਸਾਡੀ ਪਾਰਟੀ ਦੀ ਮੰਗ ਹੈ ਕਿ ਇਹਦੀ ਜਾਂਚ ਜਿਹੜੀ ਆ ਐਕਚੁਅਲੀ ਇਹ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ ਟਾਈਮ ਬਾਉਂਡ ਜੁਡੀਸ਼ੀਅਲ ਇਨਕੁਆਇਰੀ ਤਾਂਕਿ ਫਰਦਰ ਦ ਟਰੂਥ ਕੈਨ ਬੀ ਫਾਊਂਡ ਆਊਟ ਦ ਟਰੂਥ ਕੈਨ ਯੂ نو ਪਬਲਿਕ ਡੋਮੇਨ ਚ ਦ ਟਰੂਥ ਕੈਨ ਬੀ ਬ੍ਰੌਟ ਟੂ ਦ ਪਬਲਿਕ ਡੋਮੇਨ ਕਿ ਕਿਹੜੇ ਕਿਹੜੇ ਲੋਕਾਂ ਨੇ ਸਾਈਬਰ ਮਾਫੀਆ ਨਾਲ ਰਲ ਕੇ ਉਹਨਾਂ ਦੀ ਮਿਲੀ ਭੁਗਤ ਨਾਲ ਜੋ ਇੱਕ ਸਾਈਬਰ ਮਾਫੀਆ ਪੋਲਿਟਿਸ਼ੀਅਨ ਮਿਨਿਸਟਰ ਆਈਪੀਐਸ ਐਂਡ ਜੁਡੀਸ਼ੀਅਲ ਅਫਸਰ ਦਾ ਜਿਹੜਾ ਇੱਕ ਇਹ ਲੜੀ ਬਣੀ ਆ ਇਸ ਦੀ ਜਾਂਚ ਜਿਹੜੀ ਹੈ ਉਹ ਹੋਣੀ ਬਹੁਤ ਬਹੁਤ ਲਾਜ਼ਮੀ ਆ ਕਾਰਨ ਇਹ ਆ ਕਿ ਇਹ ਬੜੀ ਦੇਰ ਦਾ ਰੌਲਾ ਪਾ ਰਹੇ ਨੇ ਕੋਠੀਆਂ ਤੇ ਕੋਠਿਆਂ ਦੇ ਚੜ ਕੇ ਕੋਠਿਆਂ ਤੇ ਕਟੜ ਇਮਾਨਦਾਰ ਕਟੜ ਇਮਾਨਦਾਰ ਹਾਲਾਂਕਿ ਕੇਜਰੀਵਾਲ 5 ਮਹੀਨਿਆਂ ਦਾ ਜੇਲ੍ਹ ਚ ਸਸੋਡਿਆ 1.5 ਸਾਲ ਜੇਲ੍ਹ ਕੱਟ ਕੇ ਆ ਸਤਿੰਦਰ ਜੈਨ 1.5 ਸਾਲ 2 ਸਾਲ ਤੋਂ ਜੇਲ੍ਹ ਚ ਆ ਔਰ ਸੀਬੀਆਈ ਨੇ ਅਲੀਗੇਸ਼ਨ ਜਿਹੜੇ ਲਾਏ ਨੇ ਦੇ ਆ ਰਨਿੰਗ ਇਨਟੂ ਹੰਡਰਡਸ ਆਫ ਕਰੋੜਸ ਆਫ ਲਿਕਰ ਸਕੈਂਡਲ ਇਨ ਦਾ ਦਿੱਲੀ ਇਨਫੇਮਸ ਜਿਹੜਾ ਸਕੈਮ ਹੋਇਆ ਔਰ ਉਹਨਾਂ ਨੇ ਬੜਾ ਹੀ ਮਟੀਰੀਅਲ ਪੇਸ਼ ਕੀਤਾ ਜਿਹਦੇ ਚ ਉਹਨਾਂ ਨੇ ਕਿਹਾ ਕਿ ਜਿਹੜੀ ਪਾਲਿਸੀ ਸੀ ਇਟ ਵਾਸ ਟਿਲ ਮੇਡ ਦਿਸ ਪਾਲਿਸੀ ਹੈਜ਼ ਬੀਨ ਮੇਡ ਟੂ ਬੈਨੀਫਿਟ ਸਰਟਨ ਪਾਰਟੀਆਂ ਐਂਡ ਇਨ ਲਿਊ ਕੁਇਟ ਪ੍ਰੋ ਕੁਆ ਪੈਸਾ ਲਿਆ ਗਿਆ ਆਮ ਆਦਮੀ ਪਾਰਟੀ ਨੇ ਉਹ ਪੈਸਾ ਵਰਤਿਆ ਗਿਆ ਗੋਆ ਦੀਆਂ ਚੋਣਾਂ ਵਿੱਚ ਉਹ ਪੈਸਾ ਇਹਨਾਂ ਦੇ ਕੋਲ ਨੇ ਇਹਨਾਂ ਦੇ ਉਹਨਾਂ ਦੇ ਕਈ ਚਸ਼ਮਦੀਦ ਗਵਾਹ ਕਈ ਅਪਰੂਵਰ ਪੈਦਾ ਕਰ ਲਏ ਬੜਾ ਸੀਰੀਅਸ ਇਸ਼ੂ ਸੋ ਵੈਸੇ ਤਾਂ ਕੱਟੜ ਇਮਾਨਦਾਰੀ ਇਹਨਾਂ ਦੀ ਮੁੱਕ ਗਈ ਸੀ ਦਿੱਲੀ ਦੇ ਸ਼ਰਾਬ ਘਟਾਲੇ ਵਿੱਚ ਪਰੰਤੂ ਜਿਹੜਾ ਹੁਣ ਉਹ ਕਹਿ ਰਹੇ ਨੇ ਇੱਕ ਮਿੰਟ ਜਿਹੜਾ ਹੁਣ ਕਹਿ ਰਹੇ ਕਿ ਅਸੀਂ ਕੱਟੜ ਇਮਾਨਦਾਰ ਹੈ ਕੱਟੜ ਇਮਾਨਦਾਰ ਅਗਰ ਭਗਵੰਤ ਸਿੰਘ ਮਾਨ ਨੂੰ ਮੇਰੀ ਬੇਨਤੀ ਹੈ ਅਗਰ ਤੁਸੀਂ ਕੱਟੜ ਇਮਾਨਦਾਰ ਹੋ ਇਫ ਮੈਂ ਸਮਝਦਾ ਕਿ ਹਰਜੋਤ ਬੈਂਸ ਨੂੰ ਆਪਣੀ ਕੈਬਿਨੇਟ ਚੋਂ ਕੱਢਣਾ ਚਾਹੀਦਾ ਪੈਂਡਿੰਗ ਇਨਕੁਆਇਰੀ ਐਟ ਲੀਸਟ ਇਨਕੁਆਇਰੀ ਉਹਦੇ ਹੱਕ ਚ ਉਹ ਜੂ ਜੀਤ ਸਾਧ ਕੇ ਮੁੜ ਕੇ ਮੰਤਰੀ ਬਣਾ ਰਿਓ ਜਿਹੜੀ ਆਈਪੀਐਸ ਆਫਸਰ ਆ ਉਹਦੇ ਬਾਰੇ ਅਸੀਂ ਸਿਰਫ ਇੰਨਾ ਕਵਾਂਗੇ ਕਿ ਉਹਨੂੰ ਲਾਈਨ ਹਾਜ਼ਰ ਕੀਤਾ ਜਾਵੇ ਸ਼ੀ ਸ਼ੁੱਡ ਨਾਟ ਬੀ 기ਵਨ ਐਨੀ ਪੋਲਿਟਿਕਲ ਐਨੀ ਇੰਪੋਰਟੈਂਟ ਪੋਸਟਿੰਗ ਫਰੋਮ ਵੇਅਰ ਸ਼ੀ ਕੈਨ ਇਨਫਲੂਐਂਸ ਦਿਸ 100 ਕਰੋੜ ਸਾਈਬਰ ਸਕੈਂਡਲ ਤੇ ਜੁਡੀਸ਼ੀਅਲ ਇਨਕੁਆਇਰੀ ਦੀ ਜਿਹੜੀ ਹੈਗੀ ਆ ਅਗਰ ਜੁਡੀਸ਼ੀਅਲ ਇਨਕੁਆਇਰੀ ਹੋਈ ਤਾਂ ਜੁਡੀਸ਼ੀਅਲ ਆਫਸ ਉਹ ਕਿੰਨਾ ਗਲਤ ਆ ਕਿੰਨਾ ਠੀਕ ਆ ਉਹਨੇ ਕੋਠੀ ਵਾਕੇ ਉਹ ਤੋਂ ਲਈ ਪਰਚਾ ਉਹਦੇ ਕਹਿਣ ਤੇ ਕੀਤਾ ਕਿਉਂਕਿ ਆਫਟਰ ਆਲ ਇੱਕ ਅਲਿਗੇਸ਼ਨ ਡੀਜੀਪੀ ਦੇ ਦਫ਼ਤਰ ਪਹੁੰਚੇ ਹੋਈਆਂ ਔਰ ਹਾਈ ਕੋਰਟ ਨੇ ਮਦਖਲਤ ਕਰਕੇ ਇਸ ਵਿਸਲ ਨੂੰ ਅਮਰਜੋਤ ਅਮਨਜੋਤ ਕੌਰ ਨੂੰ ਜਿਹੜੀ ਇਹਦੀ ਸੀਗੀ ਡਾਇਰੈਕਸ਼ਨਸ ਟੂ ਟੂ ਲਾਜ ਐਨ ਐਫ ਆਰ ਉਹ ਸੇ ਕੀਤੀਆਂ ਹੋਈਆਂ ਸੋ ਹਾਈ ਕੋਰਟ ਐਸ ਆਲਸੋ ਸ਼ੁੱਡ ਟੇਕ ਕੌਗਨੀਸੈਂਸ ਤਾਂ ਕਿ ਜੁਡੀਸ਼ੀਅਲ ਆਫੀਸਰ ਦਾ ਕੰਡਕਟ ਜਿਹੜਾ ਹੈਗਾ ਇਜ਼ ਇਟ ਅਬਵ ਬੋਰਡ ਔਰ ਇਜ਼ ਇਟ ਬਿਲੋ ਬੋਰਡ ਇਹ ਹੋਣਾ ਚਾਹੀਦਾ ਪਰ ਸਾਡਾ ਮੰਨਣਾ ਵਾ ਕਿ ਇਹ ਜਿਹੜਾ ਬੜਾ ਵੱਡਾ ਮਾਮਲਾ ਇੱਕ ਕੱਟੜ ਬੇਈਮਾਨੀ ਵੱਲੋਂ ਇਸ਼ਾਰਾ ਕਰਦਾ ਵਾ ਔਰ ਅਗਰ ਭਗਵਾਨਪਾਨ ਹੁਣੀ ਇਸ ਦੀ ਇਨਕੁਆਇਰੀ ਨਹੀਂ ਕਰਾਉਣਗੇ ਜਾਂ ਇਹਨੂੰ ਜਿੱਦਾ ਕਟਾਰੂ ਚੱਕ ਦਾ ਮਸਲਾ ਠੰਡੇ ਬਸਤੇ 'ਚ ਜਿਹੜੀ ਕੀਨਾ ਸੀ ਉਹਦਾ ਸਰਬਜੀਤ ਕੌਰ ਮਾਨੂੰਕੇ ਦਾ ਐਨ ਆਰ ਆਈ ਦੀ ਕੋਠੀ ਵਿੱਚ ਔਜ਼ ਅ ਬਿਗ ਕੋਲੋਸਲ ਕਰਪਸ਼ਨ ਐਂਡ ਇਲੀਗਲ ਪੋਜੀਸ਼ਨ ਦਾ ਸਕੈਂਡਲ ਸੀ ਠੰਡੇ ਬਸਤੇ ਦੇ ਵਿੱਚ ਬਲਕਾਰ ਸਿੰਘ ਡੀ ਐਸ ਪੀ ਦੀ ਅਸ਼ਲੀਲ ਵੀਡੀਓ ਠੰਡੇ ਬਸਤੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਪੰਜਾਬ 'ਚ ਰੱਜ ਕੇ ਹੋ ਰਹੀ ਆ ਥਾ ਥਾਂ ਦੇ ਉੱਤੇ ਰੋਜ਼ ਟਵਿੱਟਰ ਭਰਿਆ ਪਿਆ ਵਾ ਠੰਡੇ ਬਸਤੇ ਦੇ ਵਿੱਚ ਔਰ ਅੱਜ ਮੈਂ ਕਹਿਣਾ ਚਾਹੁੰਦਾ ਕਿ ਆ ਜਿਹੜਾ ਕੱਲ ਸੁਣਿਆ ਨਾ ਸੀਬੀਆਈ ਨੇ ਸੁਪਰੀਮ ਕੋਰਟ ਨੇ ਕੇਸ ਸੁਣਾ ਉਹਦੀ ਬੇਲ ਦਾ ਕੇਚਰੀਵਾਲ ਦਾ ਉਹਨਾਂ ਨੇ ਕੀ ਕਿਹਾ ਵਾ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਜਿਹੜੀ ਲਿਕਰ ਸਕੈਂਡਲ ਹੈਗਾ ਸੀਬੀਆਈ ਵਾਂਟਸ ਟੂ ਇਨਵੈਸਟੀਗੇਟ ਦਾ ਪੰਜਾਬ ਲਿਕਰ ਸਕੈਂਡਲ ਬਿਕਾਜ਼ ਉਹ ਰੈਪਲੀਕਾ ਆਫ ਦਿ ਦਿੱਲੀ ਪਾਲਿਸੀ ਆ ਜੋ ਦਿੱਲੀ ਟੈਲਮੇਟ ਪਾਲਿਸੀ ਦਿੱਤੀ ਗਈ ਚੋਣ ਕੇ ਪਲੇਅਰ ਲੈਂਦੇ ਗਏ ਉਹਦੀਆਂ ਸ਼ਰਤਾ ਤੈਅ ਕੀਤੀਆਂ ਗਈਆਂ ਇਨ ਬਿਨ ਉਹੀ ਸ਼ਰਾਬ ਘਟਾਲਾ ਪੰਜਾਬ ਦੇ ਵਿੱਚ ਹੋਇਆ ਤੇ ਹੁਣ ਸੀਬੀਆਈ ਨੇ ਕੱਲ ਕਿਹਾ ਹੈ ਕਿ ਰਾਜੂ ਰੈਫਰ ਟੂ ਸੈਕਸ਼ਨ 17 اے ਐਸ ਰਾਜੂ ਜਿਹੜਾ ਐਸਵੀ ਰਾਜੂ ਜਿਹੜਾ ਗਵਰਨਮੈਂਟ ਵੱਲੋਂ ਅਪੀਅਰ ਹੋ ਰਿਹਾ ਉਹ ਕਹਿੰਦਾ ਕਿ ਸੈਕਸ਼ਨ 17 اے ਪ੍ਰੋਵੈਂਸ਼ਨ ਆਫ ਕ腐ਪਸ਼ਨ ਐਕਟ ਐਂਡ ਇਟ ਸੈਟ ਰਿਕਵਾਇਰਸ ਪਰਮਿਸ਼ਨ ਫਰਮ ਦੀ ਅਪ੍ਰੋਪਰੀਏਟ ਅਥਾਰਟੀ ਟੂ ਕਮੈਂਸ ਐਨ ਇਨਵੈਸਟੀਗੇਸ਼ਨ ਦ ਸਟੇਟ ਗਵਰਨਮੈਂਟ देयर ਮਤਲਬ ਪੰਜਾਬ which is controlled by aam aadmi party under the influence of the president accused kejriwal is not granting permission under section 17a to investigate the offence he is influencing the non granting of permission here it is matlab cbi keh rahi aaj supreme court de vich ke asi sharab kotala punjab da vi investigate karna chahunde ha par sanction nahi ditti ja rahi te sanction den ton darde kadli maan saab tusi je edde kattad imandar ha dudh de tote hoye ho ਤੁਹਾਡੇ ਕਦੀ ਕਿਸੇ ਨੇ ਕੋਈ ਪੈਸਾ ਨਹੀਂ ਬਣਾਇਆ ਤੁਸੀਂ ਤਾਂ ਬਿਲਕੁਲ ਕੀ ਕਹਿੰਦੇ ਵੈਗਨਰ ਗੱਡੀ ਚ ਚੜਦੇ ਹੋ ਗਨਮੈਨ ਤੁਹਾਡੇ ਕੋਲ ਕੋਈ ਨਹੀਂਗਾ ਸ਼ੀਸ਼ ਮਹਿਲ ਤੁਸੀਂ ਕੋਈ ਨਹੀਂ ਬਣਾਇਆ ਹਜ਼ਾਰ ਗਨਮੈਨ ਦੀ ਤਾਂ ਆਪੋਜੀਸ਼ਨ ਝੂਠ ਬੋਲਦੀ ਆ ਤੁਸੀਂ ਤਾਂ ਇਕੱਲੇ ਹੀ ਤੁਰੇ ਫਿਰਦੇ ਪਿੰਡਾਂ ਤੇ ਬਾਜ਼ਾਰਾਂ ਦੇ ਵਿੱਚ ਫੇ ਮਤ ਡਰੋ ਤੇ ਸੀਬੀਆਈ ਨੂੰ ਵੀ ਦਿਓ ਪਰਮਿਸ਼ਨ ਟੂ ਇਨਵੈਸਟੀਗੇਟ ਦ ਲੀਕ ਸਕੇਂਡਲ ਇਨ ਪੰਜਾਬ ਐਂਡ ਆ ਜਿਹੜਾ ਮਸਲਾ ਇਸ ਵਿਸਲ ਬਲੋਅਰ ਅਮਨਜੋਤ ਕੌਰ ਨੇ ਉਠਾਇਆ ਵਾ ਇਹਦੀ ਜਾਂਚ ਜੇ ਤੁਹਾਡੇ ਚ ਜਾਨ ਹੈਗੀ ਆ ਤੇ ਇਹਦੀ ਲਿਖ ਦਿਓ ਚੀਫ ਜਸਟਿਸ ਪੰਜਾਬ ਰਾਣਾ ਹਾਈ ਕੋਰਟ ਨੂੰ ਕੇ ਦੀ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਉਹ ਕੀਤੀ ਜਾਵੇ ਬਸ ਇਹ ਇਹਨਾਂ ਦਾ ਪਰਖ ਦੀ ਘੜੀ ਹੈ ਜਿਹੜੇ ਰੋਜ਼-ਰੋਜ਼ ਰੌਲਾ ਪਾਉਂਦੇ ਕਿ ਇਮਾਨਦਾਰੀ ਇਮਾਨਦਾਰੀ ਇਥੋਂ ਪਤਾ ਲੱਗ ਜਾਣਾ ਤੇ ਕਿੱਡੇ ਕਿਮਾਨਦਾਰ ਨੇ ਜੇ ਇਮਾਨਦਾਰ ਨੇ ਜੇ ਸੱਚੇ ਨੇ ਤਾਂ ਆਮ ਕਵਾਈਟ ਸ਼ੋਰ ਕਿ ਭਗਵਾਨ ਮਾਨ ਵਿਲ ਨਾਟ ਹੈਜ਼ਿਟੇਟ ਟੂ ਐਨ ਆਰਡਰ ਐਵਰੀ ਇੰਡੀਪੈਂਡੈਂਟ ਐਂਡ ਅਫੇਅਰ ਇਨਵੈਸਟੀਗੇਸ਼ਨ অর ਜੁਡੀਸ਼ੀਅਲ ਇਨਕੁਆਇਰੀ ਥੈਂਕ ਯੂ ਸੋ ਮਾਚ ਫॉर ਜੁਆਇਨਿੰਗ ਮੀ ਟੂਡੇ ਨਾਓ ਯੂ ਕੈਨ ਆਸਕ ਮੀ ਕੁਝ ਅਸੀਂ ਵੈਲਕਮ ਕਰਦੇ ਨੇ ਕਿਸੇ ਵੀ ਕੰਟ੍ਰਿਬਿਊਸ਼ਨ ਆਲਸੋ ਮੇਰੇ ਵੱਲੋਂ ਡਿਫਰਮੇਸ਼ਨ ਕਰਨ ਉਸ ਇਨਸਪੈਕਟਰ ਤੇ ਮੇਰੇ ਵੱਲੋਂ ਉਹਦੇ ਤੇ ਪਰਚੇ ਦਰਜ ਕਰਾਉਣ ਪਰ ਆਹ ਜਿਹੜੇ ਤੱਥ ਡੀਜੀਪੀ ਦੇ ਕੋਲ ਚਲੇ ਗਏ ਨੇ ਜਦ ਤੱਕ ਇਹਦੀ ਜਾਂਚ ਨਹੀਂ ਕਰਵਾਉਣਗੇ ਉਦੋਂ ਤਾਈਂ ਡਿਫਰਮੇਸ਼ਨ ਦਾ ਨੋਟਿਸ मीनिंगलेस ਹੈ ਉਹਦਾ ਉਹਦਾ ਚਲੇ ਗਿਆ ਤਾਂ ਪਬਲਿਕ ਡੋਮੇਨ ਚ ਆ ਗਿਆ ਵਾ ਔਰ ਜੇ ਉਹ ਕਹਿੰਦਾ ਕਿ ਮੈਂ ਇੱਦਾਂ ਹੀ ਸਾਫ਼ ਸੁਥਰਾ ਟੈਲਿੰਗ ਟੂ ਸਟੈਪ ਡਾਊਨ ਐਜ਼ ਅ ਮਿਨਿਸਟਰ ਐਂਡ ਦੈਨ ਫੇਸ ði ਇਨਕੁਆਰੀ ਇਹ ਤਾਂ ਬੜਾ ਨਾਰਮਲ ਜਿਹਾ ਕੋਰਸ ਆ ਜਿਹੜਾ ਇੱਕ ਕੱਟੜ ਇਮਾਨਦਾਰਾਂ ਵਾਸਤੇ ਬੜਾ ਇੱਕ ਜੇ ਨੂੰ ਜਾਇ ਕੋਰਸ ਆਫ ਐਕਸ਼ਨ ਹੈ ਕਿ ਸਿਫਾ ਦਿਓ ਤੇ ਇਨਕੁਆਇਰੀ ਫੇਸ ਕਰੋ ਅਫਸਰ ਨੇ ਤਾਂ ਇਹ ਵੀ ਕਿਹਾ ਕਿ ਉਹ ዳਗੀ ਅਫਸਰ ਤੇ ਯਕੀਨ ਕਿਵੇਂ ਕੀਤਾ ਜਾ ਸਕਦਾ ਜਿਹਦੇ ਤੇ ਫੰਡ ਐਲੀਗੇਸ਼ਨ ਉਹ ਫੀਲ드 ਦੇ ਵਿੱਚ ਗਿਆ ਸੀ ਦੇਖੋ ዳਗੀ ਕਿੱਦਾਂ ਵਾਂ ਸਮਝਾਓ ਮੈਨੂੰ ਉਹ ਸਰਵਿੰਗ ਇਨਸਪੈਕਟਰ ਹੈ ਯਾਦ ਆਉਵੇਂ ਨਾ ዳਗੀ ਆ ਤੇ ਜੇਲ ਚ ਹੈ ਉਹ ਤਾਂ ਬਾਹਰ ਆ ਔਰ ਉਹਨੇ ਇੱਕ ਡੀਜੀਪੀ ਨੂੰ ਸ਼ਿਕਾਇਤ ਲਿਖ ਕੇ ਦਿੱਤੀ ਪੂਰੇ ਤੱਥਾਂ ਦੇ ਆਧਾਰ ਦੇ ਉੱਤੇ ਇਸ ਕਰਕੇ ਇਨਵੈਸਟੀਗੇਸ਼ਨ ਤੋਂ ਕੋ ਭੱਜ ਰਹੇ ਨੇ ਸਰਵੇ ਇੱਕ ਮਿੰਟ ਜੀ ਇਹ ਕਹਿ ਦੇਣਾ ਕਿ ਜੀ ਫਲਾਨਾ ਅਫਸਰ ਇਹਨਾਂ ਲਈ ਤਾਂ ਸਾਰੇ ਹੀ ਦੱਗ ਹੀ ਆ ਇਹ ਇਕੱਲੇ ਦੋ ਦੋ ਤੋਤੇ ਨੇ ਜਾਂਚ ਤੋਂ ਮੱਤ ਭਜੋ ਜਾਂਚ ਫੇਸ ਕਰੋ ਔਰ ਜਾਂਚ ਜਿਹੜੀ ਆ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹਾਂਜੀ ਦਰਸ਼ਕ ਜਿਹੜਾ ਵਾਲਾ ਅਸ਼ੀਰਮ ਆਵਾਜ਼ ਕੀ ਇਹਦੀ ਨੂੰ ਕਾਰਵਾਈ ਕਰਦੀ ਕਹਿਤੀ ਸੀ ਉਸ ਨੂੰ ਲੱਗਦਾ ਜੀ ਨੰਬਰ ਜਿਹੜੀ ਅਮਨਦਾਰ ਜਿਹੜੀ ਹੈ ਇੰਸਪੈਕਟਰ ਉਹ ਵੱਲੋਂ ਤੇ ਬਿਜਲੀ ਦਾ ਕੰਟਰਾਕਟ ਲਗਿਆ ਪਹਿਲਾਂ ਖਬਰ ਵੀ ਜਦਿਆਂ ਦੇ ਦਰਵਾਜ਼ੇ ਦੇ ਵਿੱਚ ਉਹ ਸਾਹਿਬ ਜੀਆਂ ਸਾਹਿਬ ਨੂੰ ਟੋੜ ਦਿੰਦੇ ਸੀ ਉਹ ਵੀ ਦੇਖੋ ਗੱਲ ਇਹ ਆ ਜਿਹੜਾ ਤੁਸੀਂ ਈਡੀ ਦਾ ਮਸਲਾ ਉਠਾਇਆ ਫਸਟ lets me correct you ED डायरेक्टली ਕੋ ਕੇਸ ਇਨਵੈਸਟੀਗੇਟ ਨਹੀਂ ਕਰ ਸਕਦੀ ਅਨਲੈਸ देयर इज ए शेड्यूल्ड डिफेंस इन फॉर्म ऑफ ए एफआईआर ਸੋ ਨਾਓ देयर इज एन एफआईआर ऑलरेडी एक्जिस्टਿੰਗ ਜਿਹੜੀ ਮੈਂ ਕੋਰਟ ਕਰਤੀ ਹੈ ਤੇ ED ਦਾ ਕੌਗਨੀਸ ਲੈਣੀ ਚਾਹੀਦੀ ਮੇਰੇ ਹਿਸਾਬ ਨਾਲ ਕਿ ED ਕੈਨ ਟੇਕ ਇਮੀਡੀਏਟ ਕੌਗਨੀਸ ਜਿਹੜੀ एफआईआर ਨੌ ਦਰਜ ਹੋਗੀ ਜਨੂਅਰੀ 2024 ਦੀ ਉਹਦਾ ਦੂਜਾ ਤੁਸੀਂ ਕਹਿ ਰਹੇ ਕਿ ਉਹਨਾਂ ਨੇ ਵਿਜੀਲੈਂਸ ਨੇ ਛੜਤਾ ਮੇਰਾ ਉਹਨਾਂ ਨਾਲ ਕੋਈ ਸਰੋਕਾਰ ਨਹੀਂਗਾ ਮੈਂ ਉਹਨੂੰ ਜਾਣਦਾ ਵੀ ਨਹੀਂਗਾ ਮੈਂ ਤਾਂ ਸਿਰਫ ਕਹਿ ਰਿਹਾ ਕਿ ਜਿਹੜੀ ਉਹਨੇ DGP ਨੂੰ ਸ਼ਿਕਾਇਤ ਦਿੱਤੀ ਆ ਉਹਦੇ ਚ ਜਿਹੜੇ ਉਹਨੇ ਇਲਜ਼ਾਮ ਲਾਏ ਨੇ ਕਿ ਇਲੈਕਸ਼ਨ ਫੰਡਿੰਗ ਕਰਦੇ ਸੀ ਕਪੂਰੀਏ ਹੁਣੀ ਜਿਹੜਾ ਜਿਹੜੇ ਇਲਜ਼ਾਮਾਂ ਦੇ ਤਹਿਤ ਸਾਨੂੰ ਗ੍ਰਿਫਤਾਰ ਕੀਤਾ ਗਿਆ ਔਰ ਆਪਣੇ ਓਪੋਨੈਂਟਸ ਨੂੰ ਗ੍ਰਿਫਤਾਰ ਕਰਦੇ ਨੇ ਜਾਂ ਜਿਹੜੇ ਇਲਜ਼ਾਮ ਲਾਏ ਕਿ ਜਿਹੜੀ ਐਸਆਈਟੀ ਦੀ ਹੈੱਡ ਆ ਬੀਬੀ ਯਾਦਵ ਇਹ ਉਹਨੂੰ ਕਹਿ ਰਹੀ ਸੀ ਕਿ ਡੋਨਟ ਇੰਟਰਫੇਅਰ ਇਨ ਦਿਸ ਕੇਸ ਅ ਇਸ ਕੇਸ ਤੋਂ ਦੂਰ ਰਹੋ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ ਥੋੜੀ ਜਿਹੀ ਰਹਿ ਗਈ ਸੀ ਲਾਸਟ ਪੁਆਇੰਟ ਇੱਕ ਇਹਨਾਂ ਨੇ ਕਾਲ ਡਿਟੇਲਸ ਵੀ ਕਢਾਈਆਂ ਜਿਹੋ ਦੀਆਂ ਜਾਣ ਪੁੱਛ ਕੇ ਕਾਲ ਡਿਟੇਲਸ ਕਢਾਈਆਂ ਇਹਨਾਂ ਨੇ ਅ ਪ੍ਰੋਫੈਸਰ ਭਲਵਿੰਦਰ ਕੌਰ ਜਿਹੜੀ ਮਰ ਗਈ ਸੀ ਨਾ ਹਰਜੋਤ ਬੈਂਸ ਦੇ ਘਰ ਬੈਠੇ 1158 ਪ੍ਰੋਫੈਸਰਾਂ ਦੀ ਪ੍ਰੋਟੈਸਟ ਕਰਦੀ ਹੋਈ ਸੁਸਾਈਡ ਕਰ ਗਈ ਸੀ ਇਹ ਈਸੀ ਕੰਪਲੇਂਟ ਵਿੱਚ ਜਿਹੜੀ ਮੈਂ ਤੁਹਾਨੂੰ ਕੰਪਲੇਂਟ ਦਿਖਾ ਰਿਹਾ ਨਾ ਇਹਦੇ ਵਿੱਚ ਉਹਨੇ ਜਿਹੜੀ ਅ ਅਮਨਜੋਤ ਕੌਰ ਇਨਸਪੈਕਟਰ ਹੈ ਵੈਸਲ ਬਲੋਅਰ ਉਹਨੇ ਲਿਖਿਆ ਵਾ ਕਿ ਇੱਕ ਡੀਐਸਪੀ ਦੇ ਜ਼ਰੀਏ ਅ ਜੋਤੀ ਯਾਦਵ ਨੇ ਮੇਰੇ ਕੋਲੋਂ 2 ਨੰਬਰਾਂ ਦੀ 2610 2023 2610 2023 ਨੂੰ ਜੋਤੀ যাদব ਨੇ ਇੱਕ ਡੀਐਸਪੀ ਦੇ ਥਰੂ ਦੋ ਟੈਲੀਫੋਨ ਕਾਲਾਂ ਦੀ ਇਲੀਗਲ ਕਾਲ ਡਿਟੇਲ ਘਟਾਈ ਕਿਉਂਕਿ ਸਾਈਬਰ ਇਨਚਾਰਜ ਇਹ ਅਮਨਜੋਤ ਕੌਰ ਸੀ ਤੇ ਉਹ ਤਾਂ ਕਿਸੇ ਦੂਸਰੇ ਡਿਪਾਰਟਮੈਂਟ ਕੰਮ ਕਰ ਰਹੀ ਸੀ ਵਰਬਲੀ ਉਹਨੂੰ ਹੁਕਮ ਕਰਕੇ ਪ੍ਰੋਫੈਸਰ ਬਲਵਿੰਦਰ ਕੌਰ ਜਿਹਨੇ ਸੁਸਾਇਡ ਕਮਿਟ ਕੀਤੀ ਉਹਦਾ ਨੰਬਰ ਸੀਗਾ 94639 2929880 ਤੇ ਦੂਸਰਾ ਨੰਬਰ ਸੀਗਾ 94649 97606 ਇੰਨੀਆਂ ਡਿਟੇਲਸ ਨੇ ਇਸ ਕੰਪਲੇਂਟ ਵਿੱਚ ਬ੍ਰੀਕੀ ਨਾਲ ਹੁਣ ਸਿਰਫ ਇਹ ਕਹਿ ਦੇਣਾ ਕਿ ਜੀ ਉਹ ਅਫਸਰ ਦੱਗੀ ਆ ਤਾਂ ਮੈਂ ਕਹਿੰਨਾ ਉਸ ਅਫਸਰ ਨੂੰ ਛੱਡ ਦਿਓ ਤੁਸੀਂ ਤੁਸੀਂ ਜਿਹੜਾ ਹੈਗਾ ਵਾ ਇੱਕ ਜਾਂਚ ਕਰਾਓ ਫਰੋਮ ਅ ਇੰਡੀਪੈਂਡੈਂਟ ਫੇਅਰ ਇਨਕੁਆਇਰੀ ਬਾਏ ਦੀ ਬਾਏ ਜੁਡੀਸ਼ੀਅਲ ਅਫਸਰ ਸੋ ਇਹ ਗੱਲਾਂ ਜਿਹੜੀਆਂ ਮੇਰੀਆਂ ਸੀਗੀਆਂ ਬੜੀਆਂ ਵਾਜਬ ਨੇ ਮੈਂ ਕੋਈ ਗਲਤ ਗੱਲ ਨਹੀਂ ਮੰਗ ਰਿਹਾ ਮੈਂ ਤਾਂ ਜੋ ਨੇ ਕੰਪਲੇਂਟ ਦਿੱਤੀ ਉਹਦੇ ਆਧਾਰ ਦੇ ਉੱਤੇ ਗੱਲ ਕੀਤੀ ਹਾਂਜੀ ਡੀਐਸਪੀ ਦੀ ਡਿਊਟੀ ਲਾਈ ਗਈ ਸੀ that i don't know ਉਹਨਾਂ ਨੇ ਆਪਣੀ ਕੰਪਲੇਂਟ ਮੈਂਸ਼ਨ ਕੀਤਾ ਹੋਇਆ ਮੈਂਸ਼ਨ ਕੀਤਾ ਕਿ ਫਲਾਣੇ ਡੀਐਸਪੀ ਨੇ ਜੋਤੀ ਜਾਦਵ ਦੇ ਕਹਿਣ ਤੇ ਮੇਰੇ ਕੋਲ ਗੈਰ ਕਾਨੂੰਨੀ ਕਾਲ ਡਿਟੇਲ ਇਹ ਵੀ ਅਫੈਂਸ ਆ ਇਲੈਕਸ਼ਨ ਫੰਡ ਲੈਣਾ ਵੀ ਅਫੈਂਸ ਆ ਉਹਨੂੰ ਇਹ ਕਹਿਣਾ ਕਿ ਤੂੰ ਇਸ ਕੇਸ ਤੋਂ ਬਾਹਰ ਰਹਿ ਇਹ ਵੀ ਅਫੈਂਸ ਆ ਤੇ ਜਿਹੜੀ ਉਹਨਾਂ ਦੀ ਆਪਸ ਹੁਣ ਦੇਖੋ ਇਨਵੈਸਟੀਗੇਸ਼ਨ ਕੀ ਮੈਟਰ ਹੁੰਦਾ ਕੋਸੀ ਬੀਆਈ ਜਾਂਚ ਕਰੇ ਜੁਡੀਸ਼ੀਅਲ ਇਹਨਾਂ ਸਾਰੇ ਸਿਸਟਮ ਦੀ ਕੋਲ ਡਿਟੇਲਸ ਨਿਕਲਣਗੀਆਂ ਸਮਝ ਗਏ ਹਰਜੋਤ ਪੈਸ ਦੀ ਕਪੂਰੀਏ ਨਾਲ ਕਪੂਰੀਏ ਦੀ ਆਈਪੀਐਸ ਨਾਲ ਆਈਪੀਐਸ ਦੀ ਪਲਕ ਨਾਲ ਪਲਕ ਦੀ ਕਿਸੇ ਅਗਰ ਹੈ ਜੁਡੀਸ਼ੀਅਲ ਆਪਸ਼ਨ ਤਾਂ ਦੇ ਵਿਲ ਬੀ 올 ਕਨੈਕਟਡ ਐਂਡ ਗੋਟ ਟੂਗੇਦਰ ਬਟ ਓਨਲੀ ਏ ਵੈਰੀ ਡੀਪ ਇਨਵੈਸਟੀਗੇਸ਼ਨ ਕੈਨ ਰੀਸੋਲਵ ਦਿਸ ਮੈਟਰ ਐਂਡ ਅਸੀਂ ਇਨਵੈਸਟੀਗੇਸ਼ਨ ਹੀ ਮੰਗ ਰਹੇ ਆ ਇਹ ਤੋਂ ਜ਼ਿਆਦਾ ਅੱਗੇ ਕੁਝ ਨਹੀਂ ਮੰਗ ਰਹੇ ਔਰ ਇਹਦੇ ਰੈਪ੍ਰেজੈਂਟੇਸ਼ਨ ਦੇ ਆਧਾਰ ਦੇ ਉੱਤੇ ਹੀ ਮੰਗ ਰਹੇ ਆ ਥੈਂਕ ਯੂ ਸੋ ਮੱਚ